ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ। jagat masad vlog ਵਿੱਚ ਭਾਈ ਸਵਾਗਤ ਹੈ ਸਾਰਿਆਂ ਦਾ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ, ਦੇਹ ਅਰੋਗਤਾ ਬਖਸ਼ੇ ਭਾਈ ਸਾਰਿਆਂ ਨੂੰ। ਮੋਟਰ ਬੈਠੇ ਆ ਜੀ, ਥੋੜ੍ਹਾ ਜਿਹਾ ਲਾਈਟ ਲੱਗ ਗਈ ਹੁਣ ਕਿ ਪਾਣੀ ਸਾਰੇ ਲੱਗ ਗਏ ਛੱਡਣ, ਉਹਦੇ ਕਰਕੇ ਲਾਈਟ ਵਾਲਿਆਂ ਨੇ ਹੁਣ ਟਾਈਮ ਜਿਹਾ ਬੰਨ੍ਹ ਲਿਆ ਵੀ ਜਿਹੜੀ ਵਾਰੀ ਆ ਰਾਤ ਨੂੰ 10 ਵਜੇ ਤੇ ਸਵੇਰ ਦੇ 6 ਕੁ ਵਜੇ ਤੱਕ ਆ ਇਹ। ਵੀ ਰਾਤ ਦਾ ਕੰਮ ਹੈ ਨਹੀਂ ਆਪਣਾ, ਥੋੜ੍ਹਾ ਜਿਹਾ ਖੇਤ ਉੱਚੇ ਨੀਵੇਂ ਜਿਹੇ ਆ, ਖੱਡਾ ਖੁੱਡਾਂ ਡਰ ਲੱਗਦਾ ਰਹਿੰਦਾ। ਚਲੋ ਉੱਪਰ ਵਾਲੇ ਖੇਤ ਆਪਣੇ ਵਧੀਆ ਭਰ ਗਏ ਤੇ ਇੱਕ ਇੱਕ ਕਿਆਰਾ ਅੜਿਆ ਵਾ ਪਰਸੋਂ ਦਾ, ਵੀ ਉਹਨੇ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲਾਤਾ, ਹੁਣ ਭਰ ਕੇ ਹਟੇ ਆ। ਵੀ ਹੁਣ ਚਲੋ ਫਾਲਤੂ ਲਾਈਟ ਹੋਣੀ ਕੁਛ, ਅੱਜ 11 ਵਜੇ ਛੱਡਤੀ ਦਿਨ ਚ ਇਹਨਾਂ ਨੇ। ਹੁਣ ਆਪਾਂ ਨੇ ਮਹਿਕ ਤੇ ਛੱਡੀ ਵੀ ਆ, ਮਹਿਕ ਵੀ ਰੋਪੜ ਨੂੰ ਗਿਆ ਵਾ ਤਾਂ ਪਹਿਲਾਂ ਇੱਕ ਕਿਆਰਾ ਮਹਿਕ ਦਾ ਆਟੋਮੈਟਿਕ ਅਸੀਂ ਲਾਇਆ ਵਾ ਤਾਂ ਵੀ ਜੇ ਆ ਗਈ, ਚਲੋ ਇਹਨਾਂ ਦੇ ਖੇਤ ਪੱਧਰੇ ਤੇ ਥੋੜ੍ਹੇ ਜਿਹੇ, ਵੀ ਇਹਨਾਂ ਨਾਲ ਫਿਰ ਪਾਣੀ ਚੱਲ ਜਾਂਦਾ ਜੇ ਅੱਧਾ ਪੌਣਾ ਘੰਟਾ ਪੈ ਗਿਆ। ਵੀ ਉਹ ਇੱਕ ਕਿਆਰਾ ਭਰਤਾ ਤਾਂ ਹੁਣ ਆਪਾਂ ਉੱਧਰ ਆਪਣਾ ਵਾਲਾ ਭਰਿਆ ਦਾ, ਦੁਬਾਰਾ ਛੱਡੀ ਮਹਿਕ ਦੇ। ਉਹਦੇ ਬਾਅਦ ਉੱਧਰ ਖਾਲ ਪਾਈ ਇੱਕ ਆਪਾਂ, ਜਿਹੜਾ ਉਹ ਖੇਤ ਆਪਣਾ ਪਿੱਛੇ ਬਰਸੀਨ ਦੇ ਆਪਾਂ ਖੱਤੀ 'ਚ ਬੀਜੀ ਦੀ ਕਣਕ ਦੀ, ਉਹਨੂੰ ਵੀ ਭਰਤੀ ਹੈ। ਉਹਦੇ ਬਾਅਦ ਵਿਹਲੇ ਆ, ਬਾਕੀ ਉੱਧਰ ਲੱਗੇ ਵੇ ਸਾਡੇ ਬੰਦੇ ਦੋ ਫੇਰ ਟੈਂਟ ਵਾਲੀ ਜਗ੍ਹਾ ਸਾਫ਼ ਸਫਾਈ ਕਰਨ। ਚਲੋ ਇਹੀ ਕੰਮ ਚੱਲੀ ਜਾਂਦੇ ਆ। ਸਾਤੇ ਥੋੜ੍ਹਾ ਜਿਹਾ ਬੈਠ ਨਹੀਂ ਹੁੰਦਾ ਹੈਗਾ। ਹੁਣ ਜਿਹੜਾ ਮਾੜਾ ਮੋਟਾ ਕਿਤੇ ਭੁੱਬਲ ਜੀ ਉੱਥੇ ਪਾਣੀ ਛਿੜਕਣ ਲੱਗੇ ਵੇ ਆ। ਉੱਧਰ ਵੀ ਨੱਕਾ ਖੋਲ੍ਹਿਆ ਵਾ ਵੀ ਨਹੀਂ ਤਾਂ ਇੱਕਣੇ ਚੱਲੀ ਵੀ ਜਾਂਦਾ ਕੰਮ, ਦਬੜੂ ਘੁਸੂ ਜਿਹਾ ਕਰੀ ਜਾਂਦਾ ਅਗਲਾ। ਵੀ ਚਲੋ ਅਸੀਂ ਫੇਰ ਵੀ ਵਧੀਆ, ਅਸੀਂ ਕਹਿੰਦੇ ਵੀ ਨਹੀਂ ਟੈਂਟ ਵਾਲੇ ਦਾ ਵੀ ਕੋਈ ਨੁਕਸਾਨ ਨਾ ਹੋਵੇ, ਵੀ ਭੁੱਬਲ ਭਾਬਲ ਜੇ ਨਾ ਹੋਵੇ। ਚਲੋ ਉੱਧਰ ਆਪਾਂ ਲੇਜ਼ਰ ਵੀ ਮਰਾ ਦੇਣਾ ਟਾਈਮ ਜੇ ਗੱਲ ਜਾ ਕੇ ਪੱਧਰੀ ਹੋ ਜੂਗੀ ਜਗ੍ਹਾ। ਵੀ ਵਿਆਹ ਦਾ ਕੰਮ ਤੁਹਾਨੂੰ ਪਤਾ ਹੀ ਆ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਉਹਦੇ ਵਿੱਚ ਹੁੰਦਾ ਫਿਰ। ਹੁਣ ਦਿਨ ਬੰਨੇ ਹੋਏ ਦਿਨ ਬਾਈ ਬਹੁਤ ਛੇਤੀ ਨੇੜੇ ਆ ਜਾਂਦੇ ਆ। ਹੁਣ ਆਪਣਾ ਵੀ ਗਾਹਾਂ ਫਰਵਰੀ ਦਾ, 17 ਫਰਵਰੀ ਦਾ ਬੰਨਿਆ ਪਿਆ ਵੀ 2-2.5 ਮਹੀਨੇ ਆ, ਮੈਂ ਕਹਿੰਦਾ ਵੀ ਪਤਾ ਨਹੀਂ ਲੱਗਣਾ ਹੈਗਾ। ਮਿਸਤਰੀ ਅੱਜ ਸਮਕਾ ਉਹਨਾਂ ਨੇ ਫੇਰ ਰਿਸ਼ਤੇਦਾਰਾਂ ਦਾ ਫੋਨ ਆਇਆ ਤਾਂ ਜਾਣਾ ਪੈਣਾ ਉੱਥੇ ਆਪਾਂ ਨੂੰ, ਫੇਰ ਇੱਕ ਗੇੜਾ ਮਾਰ ਕੇ ਆਵਾਂਗੇ, ਪਰ ਜਾਵਾਂਗੇ ਸ਼ਾਮ ਨੂੰ। ਵੀ ਇੱਕ ਮਕਾਨ ਉਹਨਾਂ ਨੇ ਪਿੱਛੇ ਸੱਤ ਖਾਨ ਢਾਉਣੇ ਆ, ਸੱਤ ਖਾਨ ਢਾਹ ਕੇ ਉਹ 3 ਕੁ ਫੁੱਟ ਮਕਾਨ ਉੱਚਾ ਚੱਕ ਕੇ ਲੈਂਟਰ ਲਾਉਣਾ ਹੈ। ਉਹਦੇ ਵਿੱਚ ਫਰਸ਼ ਬੰਨ੍ਹਣਾ ਥੱਲੇ, ਕੱਚਾ ਫਰਸ਼ ਬੰਨ੍ਹ ਕੇ ਟਾਇਲ ਲਾਉਣੀ ਹੈ। ਵੀ ਉੱਥੇ ਉਹਨਾਂ ਨੇ ਕੋਈ ਮਿਸਤਰੀ ਬੁਲਾਇਆ ਹੋਣਾ, ਬਸ ਇੱਕ ਤਾਂ ਥੋੜ੍ਹਾ ਜਿਹਾ ਬੰਦੇ ਨੂੰ ਦੇਖ ਕੇ ਨਾ ਮਿਸਤਰੀ ਵੀ ਕਹਿੰਦੇ ਬੰਦਾ ਬਾਹਰ ਤੇ ਆਇਆ ਵੀ ਹੁਣ ਜਿਹੜਾ ਕੋਈ ਮੰਗ ਲਓ ਸ਼ਾਇਦ ਮਿਲੇ ਜਾਣਾ। ਮਿਸਤਰੀ ਨੇ 1.5 ਲੱਖ ਰੁਪਈਆ ਲੇਬਰ ਮੰਗੀ ਜੀ ਉਹਨਾਂ ਦੇ। ਹੁਣ ਤੁਸੀਂ ਦੇਖ ਲਓ ਵੀ ਸੱਤ ਖਾਨ ਥੋੜ੍ਹੇ ਜਿਹੇ 3 ਕੁ ਫੁੱਟ ਉੱਚੇ ਚੱਕਣੇ ਆ, ਚਲੋ ਉੱਪਰਲੀ ਛੱਤ ਢਾਉਣੀ ਆ ਵਿੱਚ, ਇਹ ਗੇਰਨੀ ਥੱਲੇ ਵਿੱਚ, ਇਹ ਚੱਕਣਾ ਕੁਛ ਨਹੀਂ ਹੈਗਾ। 3 ਫੁੱਟ ਉੱਪਰ ਚੱਕ ਕੇ ਉਹਦੀ ਲਪਾਈ ਕਰਨੀ ਆ, ਥੱਲੇ ਫਰਸ਼ ਲਾਉਣਾ। 1.5 ਲੱਖ ਰੁਪਈਆ। ਉਹ ਕਹਿੰਦੇ ਅਸੀਂ 1.10 ਕਹਿੰਦੇ, 1.10 ਨੂੰ ਮੰਨਦਾ ਨਹੀਂ ਹੈਗਾ। ਮਹਾਂ ਤੁਸੀਂ ਇਹਨੂੰ ਜਵਾਬ ਦੇ ਦਿਓ, ਮੈਂ ਆਇਆ, ਫੇਰ ਕਰਦਾ ਸੌਦਾ। ਫੇਰ ਮਿਸਤਰੀ ਕਹੇ ਕਹਿੰਦਾ ਚਲ 1.10 ਦੀ ਸਾਈ ਦੇ ਦਿਓ, ਵੀ 1.10 'ਚ ਕਰ ਦੂੰਗਾ। ਮਹਾਂ ਚੱਲ ਕੋਈ ਨਾ, ਦੇਖਦੇ ਆ ਜਾ ਕੇ ਉਹਨਾਂ ਦਾ, ਆਪਾਂ ਮਿਸਤਰੀ ਆਪਣੇ ਪਿੰਡ ਤੇ ਹੀ ਲੈ ਕੇ ਜਾਵਾਂਗੇ ਉਹਦੇ ਉੱਥੇ ਲਾਉਂਦੇ ਐਸਟੀਮੇਟ ਜਾਂ ਕਿੰਨਾ ਕੁ ਹੈਗਾ ਸੈੱਟ ਜਾ ਕਰਕੇ। ਚਲੋ 5-7 ਹਜ਼ਾਰ ਰੁਪਈਆ ਇੱਧਰ ਉੱਧਰ ਹੋ ਜਾਂਦਾ ਵੀ ਕਈ ਵਾਰ ਜ਼ਿਆਦਾ ਸੱਟ ਮਾਰਦੇ ਮਿਸਤਰੀ ਵੀ ਜ਼ਿਆਦਾ ਮੰਗਦੇ ਆ। ਲੇਬਰ ਹੁਣ ਸਾਨੂੰ ਪਤਾ ਵੀ ਲੇਬਰ ਜੇ ਮਹਿੰਗੀ ਹੈ, 500 ਰੁਪਈਆ ਦਿਹਾੜੀ ਦੀ ਲੇਬਰ ਦੀ ਪਹਿਲਾਂ, ਹੁਣ 600 ਰੁਪਈਆ, 600 ਤੋਂ ਵੱਧ ਹੈ ਨਹੀਂ। ਪਰ ਬੰਦਾ ਆਪ ਗੈਲ ਕੰਡੇ ਵਾਲਾ ਹੋਵੇ, ਜੇ ਹੁਣ ਕਿਤੇ ਸਾਡੇ ਟਾਈਮ ਲੱਗੇ, ਸਾਡੇ ਪਾਸ ਇੱਧਰ ਟਾਈਮ ਘੱਟ ਹੈ। ਮੈਂ ਕਹਿੰਦਾ ਵੀ 2 ਦਿਨ ਦਾ ਕੰਮ ਨਹੀਂ ਹੈਗਾ ਉੱਥੇ ਢੇੜ ਕੇ ਬਣਾਉਣ ਨੂੰ।
ਵੀ ਚਲੋ ਦੇਖਦੇ ਆ, ਉੱਧਰ ਵੀ ਜਾ ਕੇ ਆਉਣਾ ਆਪਾਂ ਨੂੰ, ਉੱਥੇ ਮਿਸਤਰੀਆਂ ਦੇ ਕਰਕੇ ਆ ਕੇ ਹੀਲਾ। ਇੱਕ ਆਪਾਂ ਨੇ ਮਸ਼ੀਨ ਦਿਖਾਈ ਤੀ, ਉਹ ਵੀ ਮਸ਼ੀਨ ਦਾ ਵੀ ਸੌਦਾ ਕਰਕੇ ਆਉਣਾ, ਬਾਈ ਆਪਣਾ ਜਾਣ ਪਛਾਣੇ ਆ। ਮੈਨੂੰ ਤਾਂ ਉਹ ਤੋਂ ਫੋਨ ਆਇਆ ਤਾਂ ਮੈਂ ਜਾ ਕੇ ਵੀ ਜਿਹੜਾ ਰੇਟ ਮੋਰਿੰਡੇ ਪੁੱਛ ਲੈ ਕੁਆੜੀਏ ਕਿਆ ਰੇਟ ਲੈਂਦੇ ਆ, ਉਹ ਰੇਟ ਨੂੰ ਜੋਖ ਲੈ ਜਾ ਕੇ। ਕਹਿੰਦਾ ਚੱਲ ਮਾਸੜ ਮੈਂ ਜਾ ਕੇ ਆਉਂਦਾ, ਬਾਕੀ ਜੇ ਨਾ ਹੋਇਆ ਤਾਂ ਆਪਾਂ ਜਾ ਕੇ ਕਰਾ ਦੇਣੀ ਗੱਲਬਾਤ। ਵੀ ਇੱਕਣਾ ਥੋੜ੍ਹਾ ਜਿਹਾ ਨੱਠ ਭੱਜ ਹੁਣ ਕਈ ਪਾਸੇ ਨੂੰ ਪਈ ਵੀ ਹੈ। ਚਲੋ ਬਾਕੀ ਦਿਖਾਉਂਦਾ ਜੀ, ਕੰਮ ਚੱਲਦਾ ਹੁਣ ਪਾਣੀ ਦਾ ਸਾਡਾ ਉਰੇ। ਵੀ ਹੁਣ ਇੱਕ ਪਾਰਟੀ ਜੀ ਲੱਗੀ ਚੱਲਣ ਉਰੇ, ਜਿਹੜਾ ਆਪਾਂ ਨੇ ਫੋਨ ਵਿੱਚ ਇਹਨੂੰ ਵੇਚਿਆ ਤਾਂ ਮੁੰਡਾ ਕਹਿੰਦਾ ਵੀ ਪਾਰਟੀ ਕਰਨੀ, ਇੱਕ ਅੱਧਾ ਟਾਈਮ ਹੀ ਲੱਗਿਆ, ਹੁਣ ਗਿਆ ਵਾ ਲੈਣ, ਕਹਿੰਦਾ ਵੀ ਮੈਂ ਲੈ ਕੇ ਆਉਂਦਾ ਸਮੋਸੇ। ਚਲੋ ਬਾਕੀ ਦਿਖਾਉਂਦੇ ਜੀ ਤੁਹਾਨੂੰ ਕਾਰੋਬਾਰ ਜਿਹੜੇ ਚੱਲਦੇ ਆ। ਇੱਕ ਤਾਂ ਸਾਡਾ ਬਾਈ ਇਹ ਬੰਦੇ ਸਾਡੇ ਦਮ ਤੋੜ ਦਿੰਦੇ ਆ। ਉਹ ਲਾਗਾਂ ਮ ਲੱਗਿਆ ਪਾਣੀ ਛਿੜਕਣ, ਬੂਟਿਆਂ 'ਚ ਹੀ ਪਾਣੀ ਪਾ ਦਿੱਤਾ। ਕਹਿੰਦਾ ਵਿਆਹ ਤੱਕ ਫੁੱਲ ਖਿੜ ਜੂਗੇ, ਇਹਨੂੰ ਵਧੀਆ ਲੱਗੂਗੇ ਇਹ। ਵੀ ਐ ਨੱਕੇ ਕੋਲ ਤੇ ਜਾਂਦੀਆਂ ਬਾਲਟੀਆਂ ਭਰ ਭਰ ਕੇ। ਉਹ ਮੁੰਡਾ ਪਾਰਟੀ ਵਾਲਾ ਵੀ ਆ ਗਿਆ ਹੈ। ਅੱਜ ਲੋਟ ਆ ਗਿਆ ਬਹਿ ਕੇ।
ਠੰਡਾ ਵੀ ਯਾਰ।
ਲੈ ਠੰਡਾ ਫਿਰ ਸਮੋਸੇ ਗਰਮ ਹੋ, ਪਰ ਠੰਡੇ ਕਲੇ ਖਾਉਂਦੇ ਆ। ਗਰਮ ਗਿਆ ਤੇ ਥੋੜ੍ਹਾ ਚੱਲਦਾ ਕੰਮ।
ਹੈਂ?
ਚੱਲ ਚੱਲ ਲਿਆ, ਮੇਜ਼ ਲਿਆ। ਆਹ ਮੇਜ਼ ਤਾਂ ਬਾਹਰੇ ਪਹਿਲਾਂ ਲਿਆਉਣਾ ਕਿੱਥੇ ਤੇ ਆ?
ਬਾਹਰੇ ਪਿਆ ਜੀ।
ਆਹ ਦੇਖ। ਬਸ ਠੀਕ ਹੈ, ਸਾਫ ਹੈ ਸੁੱਖ ਨਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਠੀਕ ਹੈ ਜੀ। ਆ ਲਓ ਸਮੋਸੇ।
ਬਾਈ ਨੂੰ ਆਪਾਂ ਨੇ ਨਾ ਆਹ ਜਿਹੜੀ ਪਾਰਟੀ ਆ, ਇਹ ਜਿਹੜਾ ਆਪਾਂ ਨੇ ਫੋਨ ਵੇਚਿਆ ਤਾਂ ਇਹ ਬੰਦੇ ਨੂੰ ਵੇਚਿਆ ਤਾਂ ਆਪਾਂ ਨੇ, ਤੁਸੀਂ ਜਾਣਦੇ ਹੋਣੇ ਆ ਵੀ ਸਾਡੇ ਪਿੰਡ ਦਾ ਹੀ ਮੁੰਡਾ ਇਹ, ਪਰ ਇਹਨੇ ਗਾਹਾਂ ਚੜ੍ਹਾਤਾ ਗੱਡੀ ਉਹ।
ਹਾਂਜੀ।
ਚਲੋ।
ਮੈਂ ਆਹ ਲੈ ਲਿਆ 14 ਪ੍ਰੋ ਲੈ ਲਿਆ ਤਾ ਮੈਂ ਫਿਰ।
ਅੱਛਾ ਠੀਕ ਹੈ, ਚਲੋ ਠੀਕ ਹੈ, ਵਧੀਆ ਹੋ ਗਿਆ।
ਹਾਂਜੀ। ਹਾਂਜੀ।
ਪਰ ਉਹਦੀ ਪਾਰਟੀ ਥੋੜ੍ਹੀ ਜਿਹੀ ਲੇਟ ਹੋ ਗਈ। ਚੱਲ ਜਾਣੀ ਬਗੈਰ ਵਿਆਜ ਤੇ ਹੀ ਆ ਇਹ। ਹਾਂ ਬਈ, ਜਿੱਦਾਂ ਵਿੱਚ ਸਾਨੂੰ ਡਬਲ ਹੋ ਜਾਣੀ ਦੀ ਹੈ।
ਹਾਂ, ਨਾ ਡਬਲ ਮੈਂ ਤਾਂ ਤੁਹਾਨੂੰ ਦੱਸਿਆ, ਪੁੱਛਿਆ ਤਾਂ ਵੀ ਦੱਸੋ ਕਿਆ ਖਾਣਾ।
ਹਾਂ, ਨਾ ਨਾ ਠੀਕ ਆ। ਆਪਾਂ ਤਾਂ ਮੈਂ ਤਾਂ ਦੱਸਿਆ ਵੀ ਇੱਕ ਸਮੋਸੇ ਦੀ ਮਾਰ ਆ, ਹੁਣ ਬਹੁਤਾ ਨਹੀਂ ਹੁਣ।
ਨਹੀਂ ਤਾਂ ਮੈਂ ਪੀਜ਼ਾ ਆਰਡਰ ਕਰ ਦੇਣਾ ਤਾ।
ਨਾ ਨਾ, ਉਹ ਚੀਜ਼ ਨਹੀਂ ਮੈਨੂੰ ਚੰਗੀ ਲੱਗਦੀ ਹੈਗੀ। ਮੈਂ ਉਹ ਜਸਵੀਰ ਅੰਤ ਨਹੀਂ ਲੈ ਕੇ ਆਉਂਦੇ ਰਹੇ ਇੱਥੇ ਬੁੱਧਵਾਰ ਨੂੰ ਇੱਕ ਗੱਲ ਇੱਕ ਫਰੀ ਵਾਲੇ, ਉਹਨਾਂ ਨੂਣ ਨਾ ਮਿਰਚ, ਉਹਦੇ ਵਿੱਚ ਕੁਝ ਵੀ ਨਹੀਂ ਹੈਗਾ।
ਹਾਂਜੀ। ਉਹ ਵਧੀਆ ਲੱਗਦਾ, ਉਹ ਖਾ ਵੀ ਉੱਪਰ ਛਿੜਕ ਕੇ ਉਹ ਹੁੰਦਾ ਨੂਣ ਮਿਰਚ ਵਾਲਾ ਮਸਾਲਾ ਜਿਹਾ ਹੁੰਦਾ ਹੈ।
ਉਹ ਦੇਖੀਆਂ ਮੈਂ, ਉਹ ਪੁੜੀਆਂ ਜਿਹੀਆਂ ਆਉਂਦੀਆਂ, ਉਹ ਗੱਲ ਨਹੀਂ ਬਣਦੀ।
ਹਾਂਜੀ।
ਆਹ ਚੀਜ਼ ਬਸ।
ਪਰ ਆਏਂ ਆਪਣੇ ਉਰੇ ਆ ਜਾਂਦੇ ਹੁਣ, ਆਪਣੇ ਹੈਗਾ ਉਰੇ ਆਨਲਾਈਨ ਆ ਜਾਂਦੇ ਆ।
ਹਾਂ, ਇਹਦਾ ਹੈਗਾ। ਹਾਂ ਹਾਂ, ਉਹ ਦੇਖ ਲਾ ਉਹਦਾ ਸਫਲ ਖਦਾਨ। ਜਾਂ ਕਣਕ ਬੀਜੀ, ਮੈਨੂੰ ਕਹਿੰਦਾ ਲਾਈਨ ਕਾਹਤੇ ਵੱਧਦੀ ਜਾਂਦੀ ਗੈਲ। ਮੈਂ ਨਿਸ਼ਾਨੀ ਹੁੰਦੀ ਹੈ। ਆ ਉਹ ਰੋਪੜ ਨੂੰ ਗਿਆ ਵਾ, ਕਿਆਰਾ ਭਰ ਗਿਆ ਦਾ।
ਮੇਰੇ ਨਾਲੇ ਦਾ ਗਿਆ ਵਾ, ਉੱਥੇ ਉਹ ਗਏ ਕੱਪੜੇ ਲੈ ਕੇ ਆਉਣੇ ਤੇ।
ਅੱਛਾ, ਕੱਪੜੇ ਹੁਣ ਕਦ ਕੇ ਵਿਆਹ ਦੀ ਸ਼ਾਪਿੰਗ ਮੁੱਕਣੀ? ਇੱਥੇ ਇੱਕ ਸੂਟ ਤਾਂ ਦਿੱਤਾ ਵਾ ਸੋਹਣਾ। ਕੱਲ ਨੂੰ ਪਰਸੋਂ, ਕੱਲ ਨੂੰ 28 ਤਰੀਕ ਆ, ਕੱਲ ਨੂੰ ਦਿੱਤੇ ਵੀ 28 ਦੇ ਕੇ ਪੈਸੇ ਚੱਕ ਲਿਆਉਣਾ।
ਮੈਨੂੰ ਉਹਨੇ ਸ਼ਨੀਵਾਰ ਨੂੰ ਕਿਹਾ, ਸ਼ਨੀਵਾਰ ਤੱਕ ਆ ਜਾਣੇ ਮੇਰੇ ਜੀ।
ਅੱਛਾ, ਆਪਣੇ ਤਾਂ ਬਾਈ 28 ਤਰੀਕ ਹੈ। ਚੱਲ ਫਿਰ ਖੋਲ ਹੁਣ, ਦੇਖੀਏ ਦੋ ਹੱਥ। ਲਓ ਜੀ, ਕਣਕ ਦਾ ਫਰਕ ਬਹੁਤ ਆਪਣਾ। ਵੀ ਆਹ ਆਪਾਂ ਨੇ ਛਿੱਟੇ ਕੇ ਬੀਜੀ ਦੀ, ਪਹਿਲਾਂ ਆਪਾਂ ਨੇ ਮਸ਼ੀਨ ਕੇ ਬੀਜਤੀ ਦੀ, ਉੱਚੀ ਜਿਹੀ ਲੱਗਣ ਕਰਕੇ ਮੈਂ ਫਿਰ ਉਹਦੇ ਕੇ ਬੀਜਤੀ ਛਿੱਟਾ ਦੇ ਕੇ। ਦੇਖੋ ਮੈਂ ਤੁਹਾਨੂੰ ਦਿਖਾਉਂਦਾ ਹੁਣ ਨੇੜੇ ਕਰਕੇ ਦਿਖਾਉਂਦਾ ਬੂਟਾ। ਦੇਖੋ, ਇਹ ਬੀਜ ਹੈਗਾ 869।
ਮੈਂ ਕਹਿੰਦਾ ਜਾਨ ਏ ਬਹੁਤ ਹੈ ਬੀਜ ਦੇ ਵਿੱਚ, ਨੇੜੇ ਦੱਸਦਾ। ਲੋ, ਇੱਕ ਨਹੀਂ, ਸਾਰੇ ਡੱਕੇ। ਛਿੱਟੇ ਵਾਲੀ ਬਣ ਗਈ। ਇੱਕ ਤਾਂ ਇਹ 'ਚ ਰੇਹ ਪੈ ਗਿਆ ਪੂਰਾ ਐਨ, ਡਾਈ ਦੀ ਕਸਰ ਨਹੀਂ ਰਹੀ ਹੈਗੀ। ਇੱਕ ਬੀਜ 869 ਕਿਹੜੇ ਹਿਸਾਬ ਦਾ ਤਿੱਖੜੇ ਆ। ਆਪਣੇ ਉੱਧਰ 700 ਤੋਂ 327 ਜਿਹੜੇ ਘੱਟ ਤਿੱਖੜੀ ਆ, ਹੋਰ ਵੀ ਮੈਂ ਦੂਈਆਂ ਦੇਖੀਆਂ ਵੀ ਇਹ ਕਣਕ ਲੱਗੇ ਖੜੀ ਹੈ ਖੱਤੀ ਦੇ ਵਿੱਚ। ਵੀ ਇਹਨੂੰ ਹੁਣ ਛੱਡਿਆ ਵਾ ਆਪਾਂ ਨੇ ਪਾਣੀ। ਪਾਣੀ ਥੋੜ੍ਹਾ ਜਿਹਾ ਆਪਣੇ ਬਰਸੀਨ ਚ ਨੂੰ ਹੋ ਕੇ ਆਉਂਦਾ ਵੀ ਹੁਣ ਬਰਸੀਨ ਵੀ ਬਹੁਤ ਤਕੜਾ ਪਹਿਲਾਂ, ਉਹਦੇ ਕਰਕੇ ਮੈਂ ਕਿਹਾ ਚਲੋ ਇੱਕ ਜਿਹੜਾ ਪਾਣੀ ਲਾਉਣਾ ਹੈ, ਖਾਲ ਪਾ ਲਈ ਆਪਾਂ ਨੇਤਰ ਵਾਲੇ ਵਿੱਚ, ਉਹਦੇ ਵਿੱਚੋਂ ਛੱਡਤਾ ਪਾਣੀ, ਪਾਣੀ ਚੱਲਦਾ ਹੈ। ਵੀ ਫਿਰ ਇਹਨਾਂ ਨੇ ਕਣਕ ਬੀਜ ਦੇਣੀ ਵਿਆਹ ਦੇ ਬਾਅਦ, ਜਾਨੂੰ ਆਪਣਾ ਕਿਆਰਾ ਵੱਢ ਹੋਣਾ, ਖੁਦ ਨੂੰ ਪਾਣੀ ਚੱਲਦਾ ਹੋਊਗਾ, ਨਾਲੇ ਫਿਰ ਬਰਸੀਨ ਪੱਕੜ ਹੋ ਜਾਂਦਾ ਵਧੀਆ, ਫਿਰ ਉਹ ਦਬਦਾ ਨਹੀਂ ਹੈਗਾ। ਹਾਂ, ਬਣਾਤੀ ਦੀ ਖਾਲ ਆਪਾਂ ਨੇ ਸਵੇਰੇ ਹੀ ਬਣਾਈ ਹੈ ਵੀ ਇਹਨਾਂ ਪਰਸੋਂ ਤੱਕ ਬੱਤ ਆ ਜਾਣਾ ਖੇਤ ਨਾਲ, ਹਲੇ ਤਾਂ ਇਹਨਾਂ ਨੇ 8-9 ਤਰੀਕ ਤੱਕ ਬੀਜ ਹੋਣਾ। ਬਾਕੀ ਬਰਸੀਨ ਆ ਖੜਾ ਆਪਣਾ। ਜੇ ਆਪਾਂ ਈਜ ਨੂੰ ਕੱਢਦੇ ਪਾਣੀ, ਫਿਰ ਇਹਨਾਂ ਗਿਰ ਜਾਣਾ ਸਾਰੇ ਨੇ, ਕਿਉਂ ਹਲੇ ਲਹਿਰਾ ਇਹ। ਜਾਨੂੰ ਹੁਣ ਦੂਏ ਪਾਣੀ ਦੀ ਵਾਰੀ ਆਉਣੀ, ਜਾਨੂੰ ਇਹ ਕਿਆਰਾ ਵੱਢ ਹੋ ਜਾਣਾ, ਫਿਰ ਕਿਆਰੇ ਚੋਂ ਜਿੱਕਣਾ ਮਰਜ਼ੀ ਕੱਢੀ ਜਾਓ, ਫਿਰ ਉਹ ਮਰਦਾ ਨਹੀਂ ਹੈਗਾ ਛੇਤੀ ਛੇਤੀ ਉਹਨਾਂ ਦੇ, ਜਾਂ ਫਿਰ ਪਾਣੀ ਊਂ ਵੀ ਮੰਗਣ ਲੱਗ ਜਾਂਦੇ ਬਰਸੀਨ। ਬਰਸੀਨ ਵਾਲੀ ਕਸਰ ਨਹੀਂ, ਹੁਣ ਫੁੱਲ ਖੜਾ ਬਰਸੀਨ ਇੱਕ ਨੰਬਰ। ਬਾਕੀ ਆ ਮਿਹਨਤ ਜ਼ਰੂਰ ਕਰਨੀ ਪਈ। ਚਲੋ ਘੰਟਾ ਕੁ ਸਵੇਰੋਂ ਲੱਗਿਆ, ਬਹੁਤ ਵਧੀਆ ਬਣ ਗਈ ਡੋਲ। ਵੀ ਰਹਿ ਗਿਆ ਕੰਮ ਥੋੜ੍ਹਾ ਜਿਹਾ ਆਪਣਾ, ਬਾਕੀ ਪਾਣੀ ਦਾ ਨਿਬੜ ਗਿਆ। ਬਸ ਹੁਣ ਇਹਦੇ ਬਾਅਦ ਵਿਆਹ ਭਰਿਆ, ਵਿਆਹ ਦਾ ਕੰਮ ਆ ਗਿਆ ਨੇੜੇ, ਚੱਲੀ ਜਾਣਾ ਹੁਣ ਪ੍ਰੋਗਰਾਮ ਵਧੀਆ। ਇਹਨਾਂ ਦਾ ਬਹੁਤ ਹੋ ਗਿਆ ਜੀ ਪਾਈਪ ਲਾਈਨਾਂ ਦਾ। ਉੱਧਰ ਵੀ ਕਿਆਰਾ ਆਪਾਂ ਭਰਿਆ ਹੁੰਦਾ ਜਿਹੜਾ ਉੱਥੇ ਰਹਿੰਦਾ ਆਪਣਾ। ਆਹ ਮਹਿਕ ਵਾਲਾ ਭਰਿਆ, ਉਹ ਲੱਗੇ ਵੇ ਸ਼ਿਕਾਰੀ ਡੌਲਾਂ ਪੱਟਣ। ਤੇ ਬਈ ਫੜ ਲਿਆ ਸ਼ਿਕਾਰ ਬਣਾਉਂਦਾ ਇਹਨਾਂ ਨੇ। ਉਹ ਬਾਈ ਜੀ ਪਹੁੰਚੇ ਵੇ, ਚੱਲੀ ਜਾਂਦੀਆਂ ਤਿਆਰੀਆਂ, ਸਾਫ ਸਫਾਈ। ਅੱਛਾ, ਉਹ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਹਾਂ ਹਾਂ, ਕਰਨਾ ਉਹ।
ਹੈਗਾ?
ਕਿਆ ਚੀਜ਼?
ਮੱਕੀ ਦੀ ਰੋਟੀ ਦਾ ਸਰੋਂ ਸਾਗ ਦਾ?
ਹਾਂ ਹਾਂ, ਹੈਗਾ।
ਅੱਛਾ, ਕਿੰਨਾ ਕੁ ਆਟਾ ਚਾਹੀਦਾ ਮੱਕੀ ਦਾ?
ਮੱਕੀ ਦਾ ਆਟਾ ਹੁਣ ਮੈਂ 50 ਕਿਲੋ ਲੈ ਕੇ ਆਇਆ ਤਾਂ ਉਹਦੇ ਵਿੱਚ ਤੇ ਲੱਗ ਗਿਆ 20 ਕਿਲੋ ਤੇ ਲੱਗੇ ਜਾਣਾ।
ਮੈਂ ਤੇ ਨਹੀਂ ਮੱਕੀ ਇੱਧਰ ਤੇ ਬਾਈ ਨੇ ਮੈਨੂੰ ਆਇਆ ਪਿਆ ਆਰਡਰ।
ਹੈਂ?
ਸਖਵਾਲ ਬਾਈ ਦਾ ਆਰਡਰ ਆਇਆ ਪਿਆ, ਕਹਿੰਦਾ ਵੀ ਮੱਕੀ ਦੀ ਰੋਟੀ ਮੇਰੇ ਕੰਨੀ ਤੇ 50 ਕਿਲੋ ਮੱਕੀ ਦੇ ਦੀਂ, ਕਹਿੰਦਾ ਨੇਤਰ ਬਾਈ ਨੂੰ।
ਅੱਛਾ।
ਹਾਂ, ਮੈਂ ਤਾਂ ਤੁਹਾਨੂੰ ਪੁੱਛਦਾ ਵੀ ਜੇ ਤਾਂ ਭਾਈ ਹੈਗਾ ਫੇਰ ਤਾਂ ਦੇ ਦੇਵਾਂ, ਆਪਣਾ ਪਿਹਾ ਲਈਏ।
ਮੈਂ ਮਾਮੇ ਤੇ ਮੰਗਾਇਆ ਹੋ ਤਾਂ ਹੈ ਮਾਮਾ ਚੱਕਰ, ਹੁਣ ਮਾਮਾ ਬਿਮਾਰ ਹੋਇਆ ਵਾ ਯਾਰ, ਉਹਨੂੰ ਕਿਹਾ।
ਯਾਰ ਮੈਨੂੰ ਨਹੀਂ ਮਾਮੇ ਦਾ ਪਤਾ ਹੈਗਾ, ਮੈਂ ਤੈਨੂੰ ਦੇ ਜਾਣੀ ਆਪਣੀ ਬਾਈ।
ਠੀਕ ਹੈ।
ਹਾਂ
ਸੁਖਪਾਲ ਬਾਈ ਦਾ ਧੰਨਵਾਦ ਭਾਈ ਤੇਰਾ।
ਬਾਈ, ਉਹ ਨਾ ਤੇਰੀ ਵੀਡੀਓ ਦੇਖੀ ਤਾਂ ਕਿਹਾ ਹੋਣਾ, ਕਹਿੰਦਾ ਵੀ ਨੇਤਾ ਕਹਿੰਦਾ ਮੱਕੀ ਰੋਟੀ ਯਾਰ ਸਾਗ ਚਲਾਉਣਾ ਸਰੋਂ ਦਾ। ਮਹਾ ਬਾਈ ਕਿਹਾ ਹੋਣਾ, ਕਹਿੰਦਾ ਫਿਰ ਮਾਸੜ ਆਪਾਂ ਨੇ ਵੀ ਕਰਨੀ ਸੇਵਾ।
ਚਲਾਉਣਾ ਸੌਖਾ ਯਾਰ ਚੱਲ।
ਮਹਾ ਲਓ ਜੀ।
ਅੱਛਾ, ਉਹ ਕਿਆ ਲੋੜ ਸੀ ਯਾਰ ਬਾਈ ਮੈਂ।
ਹੈ ਨਹੀਂ ਉਹ ਬਾਈ ਉਹਦਾ ਉਹ ਕਹਿੰਦਾ ਨਾ ਇੱਕ ਨਾ ਬਾਬਾ ਤਾਰੀ ਬਾਬਾ, ਮੈਂ ਤਾਂ ਵੀਡੀਓ ਦੇਖੀ ਨਹੀਂ ਕਦੇ, ਮੈਂ ਤਾਂ ਹੁਣ ਦੇਖੀ ਉਹਦੇ ਕਿਸੇ ਦੇ।
ਹਾਂ ਹਾਂ
ਕਹਿੰਦਾ ਉਹ ਗੱਡੀ ਵਿੱਚ ਲੰਗਰ ਲਾਉਂਦਾ, ਜਿਹੜੀ 100 ਰੁਪਏ ਥਾਲੀ ਦਿੰਦਾ ਉਹ ਮੱਕੀ ਦੀ ਰੋਟੀ ਸਰੋਂ ਦਾ ਸਾਗ, ਵੀ ਆਸ਼ਰਮਾਂ ਵਿੱਚ ਇੱਕ ਨਾ ਫ੍ਰੀ ਵੀ ਲਾ ਦਿੰਦਾ।
ਹਾਂ। ਅੱਛਾ। ਹਾਂ ਹਾਂ ਹਾਂ।
ਕਹਿੰਦਾ ਵੀ ਮਾਸੜ ਜੇ ਕਿਤੇ ਗੇੜਾ ਵੱਜਿਆ, ਕਹਿੰਦਾ ਕੁਆਂਟਲ ਮੱਕੀ ਉਹਨੂੰ ਵੀ ਦੇਣੀ ਹੈ। ਮਹਾ ਜੀ ਹੁਣ ਗੇੜਾ ਵੱਜਿਆ ਠੀਕ ਹੈ, ਪਰ ਮੈਨੂੰ ਨੰਬਰ ਬਹੁਤ ਦਿਆ ਕਿ ਚਲੋ ਹੁਣ ਗੇੜੇ ਪਰ ਉਧਰ ਗੱਲ ਵੀ ਹੋ ਲਈ ਨਾ ਗੱਲ ਹੈ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਜਿੱਧਰ ਹੁਣ ਕਿਤੇ ਗੇੜਾ ਵੱਜਿਆ ਉਹਨਾਂ ਮੈਨੂੰ ਅੰਮ੍ਰਿਤਸਰ ਨਹੀਂ ਦੱਸਦਾ ਤਾਂ, ਪਰ ਮੈਨੂੰ ਮੈਸੇਜ ਜਿਹੜੇ ਆਏ ਉਹ ਕਹਿੰਦੇ ਮੋਗੇ ਏਰੀਏ 'ਚ ਹੈ।
ਅੱਛਾ,
ਹਾਂ ਮਹਾ ਚੱਲ ਕੋਈ ਨਹੀਂ, ਉਧਰ ਵੀ ਜੇ ਗੇੜਾ ਵੱਜਿਆ ਦੇ ਕੇ ਆਉਣੀ ਕੁਆਂਟਲ ਮੱਕੀ ਉਹ ਬਾਬੇ ਨੂੰ ਵੀ।
ਚਲੋ ਬਾਬਾ ਭਾਈ ਇੱਕਣੀ ਸੇਵਾ ਕਰਦੇ ਰੱਖੇ ਲੋਕਾਂ ਨੂੰ ਹਨਾ, ਮਨੋਕਾਮਨਾਵਾਂ ਪੂਰੀਆਂ ਕਰੇ।
ਹਾਂ ਵੀ ਇੱਕ ਮੈਂ ਕਹਿੰਦਾ ਵੀ ਬਾਈ ਦਾ ਬਹੁਤ ਧੰਨਵਾਦ ਆ ਬਾਈ, ਸੁਖਪਾਲ ਬਾਈ ਦਾ।
ਆ ਜਿੱਥੇ ਜ਼ਰੂਰਤ ਆ ਚਲੋ ਉੱਥੇ ਦੇਣਾ ਬਣਦਾ ਆਪਾਂ ਨੂੰ ਤਾਂ।
ਹਾਂ
ਚੱਲ ਹੁਣ ਤੈਨੂੰ ਪਤਾ ਬਾਬੇ ਨਾਨਕ ਦਾ ਦਿੱਤਾ ਸਾਰਾ ਕੁਝ ਆ।
ਨਹੀਂ ਯਾਰ ਜਿੱਕਣਾ ਬਾਈ ਸਾਨੂੰ ਵੀ ਆਰਡਰ ਆ ਗਿਆ, ਸਾਨੂੰ ਭੁਗਤਾਉਣਾ ਪੈਣਾ ਗਾ। ਹਾਂ ਅਸੀਂ ਹੁਣ ਉਹ ਨਹੀਂ ਨਾ ਕਰ ਸਕਦੇ ਹੈਗੇ ਹੈਂ।
ਅੱਛਾ, ਨਾ ਆਰਡਰ ਮਾਰਤਾ ਵੀ ਦੇ ਆਈ ਹੈ।
ਹਾਂ ਹਾਂ ਕਹਿੰਦਾ ਵੀ ਆਇਆ ਕਿਹਾ ਉਹਨੇ, ਮਹਾ ਫੇਰ ਜੀ ਕਹਿੰਦਾ ਜੀ 50 ਕਿਲੋ ਮੱਕੀ ਆਪਣੀ ਪੁੱਜਦੀ ਕਰਦੀ। ਮਹਾ ਠੀਕ ਹੈ ਜੀ।
ਕਮਾਲ ਹੋ ਗਈ।
ਮੈਂ ਤਾਂ ਕਰਕੇ ਮੈਨੂੰ ਅੱਜ ਪਤਾ ਲੱਗਿਆ ਤਾਂ ਮੰਮੀ ਕਹਿੰਦੀ ਉੱਥੇ ਸਾਗ ਖੜਾ ਦਾ, ਕਹਿੰਦੀ ਉਹ ਕਹਿੰਦੇ ਵੀ ਪਹਿਲਾਂ ਇਹ ਸਾਗ ਖਾਣਾ ਫੂਲ ਵਾਲਿਆਂ ਨੂੰ।
ਹਾਂ।
ਮਹਾ ਇਹਦਾ ਮਤਲਬ ਸਲਾਹ ਹੈਗੀ, ਮਹਾ ਵੀ ਪੁੱਛਾਂ ਫਿਰ ਉਹਨੂੰ, ਮਹਾ ਦੇ ਕੇ ਥੈਲਾ ਇੱਕ।
ਅੱਛਾ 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 ਅੱਛਾ। ਹਾਂ, ਗੱਲ ਚੱਲੀ ਜਿੱਤੇ ਵਲੌਗ ਦੇ ਵਿੱਚ ਆ ਵੀ ਸਾਗ ਦੀ ਸਟਾਲ ਲਾਉਣੀ ਹੈ ਇੱਕ।
ਹਾਂ
ਠੀਕ ਹੈ ਠੀਕ ਹੈ ਠੀਕ ਹੈ।
ਨਹੀਂ ਚੱਲ ਠੀਕ ਹੈ। ਹੂੰ ਵਧੀਆ ਵਧੀਆ ਚੱਲੀ ਜਾਣਾ। ਅੱਜ ਕਿੰਨੀ ਹੋ ਗਈ? 28 ਤਰੀਕ 27 ਅੱਜ?
ਅੱਜ 27 ਹੋ ਗਈ।
ਭੱਠੀਆਂ ਪਹਿਲੀ ਚੜ੍ਹਦੀਆਂ।
ਹਾਂ, ਪਹਿਲੀ ਨੂੰ ਹੈ, 30 ਨੂੰ ਉਹਨਾਂ ਨੇ ਆ ਜਾਣਾ ਸਮਾਨ ਸਮੂਨ ਜਿਹਾ ਲੈ ਕੇ ਉਹਨੇ ਆਪਣਾ ਫੋਰਮੈਨ ਨੇ।
ਹਾਂ
30 ਨੂੰ ਸ਼ਾਮ ਨੂੰ, ਪਹਿਲੀ ਤਰੀਕ ਨੂੰ ਸਵੇਰੇ ਸਾਜਰੇ ਚੱਲ।
ਜਿਹੜਾ ਇਹ ਹਲਵਾਈ ਇਹ ਆਪਣਾ ਇੱਧਰ ਲੁਧਿਆਣੇ ਏਰੀਏ ਦਾ।
ਹਾਂ, ਉਹ ਚੜੀ ਪੜੀ ਨਹੀਂ ਹੈਗੀ।
ਅੱਛਾ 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 ਅੱਛਾ, ਚੜੀ ਬੜੀ ਦਾ। ਉੱਥੇ ਨਾ ਬਾਈ ਪ੍ਰਿੰਸੀਪਲ ਹੈ ਲੁਧਿਆਣੇ ਸਕੂਲ ਵਿੱਚ, ਉਹ ਪਹਿਲਾਂ ਹੀ ਮੈਨੂੰ ਫੋਨ ਆਉਂਦੇ ਰਹਿੰਦੇ, ਅੱਜ ਵੀ ਆਇਆ ਤਾਂ ਫੋਨ ਉਹਦਾ ਵੀ ਗੱਲਾਂ ਬਾਤਾਂ ਚਲੋ ਸੋਹਣੀਆਂ ਕਰੇ ਉਹਨੇ।
ਅੱਛਾ। ਹਾਂ।
ਕਹਿੰਦਾ ਮਾਸੜ ਚੱਲਦੀ ਵਿਆਹ ਦੀ ਤੇਰੀ? ਮੈਂ ਕਿਹਾ ਚੱਲਦੀ ਜੀ। ਕਹਿੰਦਾ ਜਿਹੜਾ ਹਲਵਾਈ ਆਪਣੇ ਪਿੰਡ ਦਾ ਹੀ ਹੈ।
ਅੱਛਾ, ਠੀਕ ਠੀਕ।
ਮੈਂ ਤੁਹਾਡੇ ਪਿੰਡ ਦਾ ਜੀ। ਕਹਿੰਦਾ ਹਾਂ ਬਹਾਦਰ, ਕਹਿੰਦਾ ਸਾਡੇ ਪਿੰਡ ਦਾ ਬਹਾਦਰ ਹੈ ਨਾ।
ਹਾਂ, ਬਹਾਦਰ ਹੈ ਉਹਦਾ ਨਾਮ।
ਹਾਂ ਕਹਿੰਦਾ ਬਹਾਦਰ। ਮੈਂ ਕਿਹਾ ਅੱਛਾ ਜੀ। ਕਹਿੰਦਾ ਬਹੁਤ ਵਧੀਆ ਮੁੰਡਾ। ਮੈਂ ਕਿਹਾ ਠੀਕ ਹੈ। ਫਿਰ ਉਹਦਾ ਚੜੀ ਬੜੀ ਦੱਸਤਾ, ਫਿਰ ਤਾਂ ਮੈਂ ਹੁਣ ਸਮਝ ਗਿਆ ਵੀ ਕਿਹੜਾ ਹਲਵਾਈ ਸਾਡਾ।
ਹਾਂ, ਮੁੰਡਾ। ਬਸ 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 ਬਸ।
ਮੈਂ ਵੀ ਉਹ ਤਾਂ ਸਾਡੇ ਘਰ ਦਾ ਹੀ ਬੰਦਾ ਫਿਰ। ਮੈਂ ਤਾਂ ਕਿਹਾ ਕਿਤੇ ਨਵਾਂ ਹਲਵਾਈ ਹੈ।
ਹਾਂ, ਨਹੀਂ ਨਹੀਂ, ਚੜੀ ਪੜੀ ਵਾਲਾ ਵਧੀਆ ਬੰਦਾ ਐ ਤਾਂ।
ਆਹ ਉਹ ਤਾਂ ਇੱਕ ਨੰਬਰ ਚੀਜ਼ ਹੈ।
ਉਹ ਪਤਾ ਕਿਆ, ਪਹਿਲਾਂ ਤਾਂ ਮੈਂ ਕਰਨੇ ਦੇ ਆਪਣੇ ਪਿੰਡ ਵਾਲਿਆਂ ਕਦੇ ਗੱਲਬਾਤ ਸੀ ਚੱਲਦੀ ਮਾੜੀ ਮੋਟੀ, ਠੀਕ ਹੈ ਨਾ।
ਹਾਂ
ਮੇਰੀ ਸੱਸ ਨੇ ਗਾਟੀ ਪਾ ਲਈ, ਕਿਉਂਕਿ ਮੈਂ ਦੋ ਤਿੰਨ ਪ੍ਰੋਗਰਾਮ, ਮਾਸੀ ਦੇ ਪ੍ਰੋਗਰਾਮ ਦੇ ਵਿੱਚ ਵੀ ਇਹਨੂੰ ਬੁਲਾਇਆ ਤਾ ਹਨਾ।
ਹਾਂ
ਉਧਰ ਜਦ ਮੇਰੇ ਸਹੁਰਿਆਂ ਅਖੰਡ ਪਾਠ ਸਾਹਿਬ ਰਖਾਇਆ ਤਾ ਪਿਛਲੇ ਸਾਲ, ਜਦ ਉੱਥੇ ਵੀ ਇਹਨੂੰ ਬੁਲਾਇਆ ਤਾਂ ਮੈਂ ਮੇਰੀ ਸੱਸ ਪੈ ਗਈ ਗਲ ਮੇਰੇ, ਫਿਰ ਕਹਿੰਦੀ ਇੰਨਾ ਵਧੀਆ ਕੰਮ ਕਰਿਆ ਇਹਨੇ ਫਲਾਣਾ ਢਿਮਕਾ, ਕਹਿੰਦੀ ਵੀ ਚੱਲ ਲੈਣ ਦੇ, ਮੇਰੇ ਪਰ ਤਾਂ ਬਹੁਤ ਚੜ ਗਈ ਜੀ ਉਹ।
ਹੂੰ ਹਾਂ। ਹੂੰ।
ਮੇਰੀ ਰੇਲ ਬਣਾਤੀ ਉਹਨੇ, ਅੱਗੇ ਪਿਛਲੀਆਂ ਸਾਰੀਆਂ ਰੜਕਾਂ ਜਿਹੀਆਂ ਕੱਢ ਲਈਆਂ ਆਪਣੀਆਂ, ਜਿਹੜੇ ਮਨ ਚ ਲਈ ਬੈਠੀ ਸੀ ਉਹ।
ਨਹੀਂ, ਇੱਕ ਰੇਤਰ ਹੋਰ ਹੈ, ਹੋਰ ਹੈ, ਜੇ ਅਸੀਂ ਇੱਕ ਹਲਵਾਈ ਆਈ ਜਾਂਦਾ ਨਾ, ਫਿਰ ਉਹਨੂੰ ਸਾਡਾ ਪਤਾ ਲੱਗੀ ਜਾਂਦਾ ਹੈ, ਰਿਸ਼ਤੇਦਾਰੀਆਂ ਦੇ ਪਤਾ ਵੀ ਕਿੰਨਾ ਇਕੱਠ ਹੁੰਦਾ ਨਾ, ਕਿਆ ਕੁਛ ਹੈ।
ਹਾਂ, ਇਹ ਵੀ ਭੇਤ ਪੈ ਜਾਂਦਾ।
ਜੇ ਅਸੀਂ ਨਵਾਂ ਹਲਵਾਈ ਲਏ, ਫਿਰ ਉਹ ਨੁਕਸਾਨ ਹੀ ਕਰੂਗਾ, ਵੱਧ ਬਣਾਊਗਾ ਸਮਾਨ ਉਹ, ਕੁਛ ਅਸੀਂ ਵੱਧ ਕਹਿਣਾ, ਕੁਛ ਉਹਨੇ ਚੱਕ ਦੇਣਾ।
ਸਹੀ ਗੱਲ ਹੈ, ਸਹੀ ਗੱਲ ਹੁੰਦੀ ਆਪਣੀ।
ਹੁਣ ਜਿਹਦੇ ਇੱਕੇ ਦਾ ਕੰਮ ਟਿਕਿਆ ਵਾ, ਫਿਰ ਉਹਨੂੰ ਪਤਾ ਰਹਿੰਦਾ, ਸਮਝ?
ਹਾਂ, ਇਹ ਗੱਲ ਹੈਗੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਮੈਂ ਪਿਛਲੇ ਪ੍ਰੋਗਰਾਮ 'ਚ ਇੰਨਾ ਕੁ ਕਰਿਆ ਤਾ।
ਹਾਂ, ਇਹ ਤਾਂ ਕਈ ਪ੍ਰੋਗਰਾਮ ਕੱਢ ਗਿਆ ਆਪਣੇ, ਕਈ ਪ੍ਰੋਗਰਾਮ ਕੱਢ ਗਿਆ ਇਹ ਵੀ, ਨਾਲੇ ਰਲਿਆ ਮਿਲਿਆ, ਸਾਨੂੰ ਪਤਾ ਸੀ ਘੂਰ ਵੀ ਦਿੰਦੇ ਆ, ਫਿਰ ਪਤਿਆ ਵੀ ਹੋ ਜਾਂਦੇ।
ਇਹ ਕੱਢ ਕੇ ਕਹੀ ਕੱਢ ਗਿਆ। ਹਾਂ ਹਾਂ, ਉਹ ਫਰਕ ਉਹੀ ਆ, ਉਹੀ ਆ, ਉਹੀ ਆ।
ਉਹੀ ਹੈ ਨਾ, ਉਹੀ ਹੈ।
ਅੱਛਾ, ਹਾਂ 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 ਹਾਂ, ਠੀਕ ਹੈ। ਲੋਹੜੀ ਨੂੰ ਵੀ ਆਇਆ ਤਾਂ ਇੱਕ ਵਾਰ ਇਹ।
ਹਾਂ, ਕਈ ਵਾਰ ਆ ਲਿਆ ਸਾਡੇ ਕੋਲ ਇਹ। ਚਾਰ ਚੱਲੀ ਜਾਣਾ।
ਜੇ ਬਾਈ ਨੂੰ ਕਹਿ ਦੀ ਬਈ ਜੇ ਫੋਨ ਆਇਆ ਉਹਨੂੰ ਕਹਾ ਵੀ ਕੋਈ ਗੱਲ ਨਹੀਂ ਬਈ।
ਹਾਂ ਹਾਂ, ਨਹੀਂ ਨਹੀਂ, ਗੱਲ ਨਹੀਂ ਹੈਗੀ ਕੋਈ ਹੈਗੀ।
ਹਾਂ ਹਾਂ
ਹਾਂ, ਬਸ ਮੈਨੂੰ ਆ ਬਰਸੀਨ ਵੱਢ ਲਿਆਉਣ ਦੇ, ਤੇਰਾ ਇੱਥੇ ਮੈਂ ਥੈਲਾ ਰੱਖ ਦੇਣਾ ਆਪਣਾ, ਆਟਾ 'ਚ ਮੱਕੀ ਦਾ ਮੁੱਲ ਲਿਆ ਕੇ ਖੜਾਈ, ਜਿੱਥੇ ਮਰਜ਼ੀ ਖੜਾਈ, ਬਸ ਤੇਰਾ ਪਿਆ ਹੈ।
ਹਾਂ। ਲੈ, ਉਹ ਕਿਸੇ ਆਪਾਂ ਹੋਰ ਦਾ ਮਸਲਾ ਹੱਲ ਕਰ ਦੂੰਗੇ। ਨਹੀਂ, ਕਿਸੇ ਹੋਰ ਦਾ ਮਸਲਾ ਹੱਲ ਕਰ ਦੂੰਗੇ।
ਨਹੀਂ, ਉਹ ਤੂੰ ਆਪਣਾ ਹੱਲ ਜਿਹਦਾ ਮਰਜ਼ੀ ਕਰਦਾ ਰਹੀਂ, ਅਸੀਂ ਤਾਂ ਤੇਰਾ ਹੱਲ ਕਰਦਾ ਬਸ ਸਿੱਧਾ।
ਅੱਛਾ, ਉਹ ਮਹਾਰਾਜ ਯਾਰ, ਵਜਨ ਨਹੀਂ ਚੜਦਾ ਮੇਰੇ ਪਰ ਉਹਦੀ ਦੇਖ।
ਹਾਂ, ਨਹੀਂ ਨਹੀਂ, ਵਜਨ ਤੂੰ ਕਹਾਂ ਤਾਂ ਨਹੀਂ ਤਾਂ ਗਿਆ, ਕਿਸੇ ਨੂੰ ਕਹਾਂ ਦੋ ਥੈਲੇ ਦੇ ਦੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਬੰਦਾ ਵਧੀਆ ਯਾਰ, ਆਪਾਂ ਮੇਰੇ ਨਾਲ ਵੀ ਦੋ ਤਿੰਨ ਵਾਰ ਗੱਲ ਕਰੀ ਉਹਨਾਂ ਨੇ।
ਇੱਥੇ ਨਹੀਂ ਨਹੀਂ, ਹੂੰ, ਵੀ ਇੱਕਣਾ ਚੱਲੀ ਜਾਂਦਾ।
ਹੂੰ।
ਬਹੁਤ ਵੀਰਾਂ ਦੇ ਫੋਨ ਆਉਂਦੇ ਬਾਈ, ਸਾਰਿਆਂ ਦਾ ਧੰਨਵਾਦ ਕਰਦੇ ਸੀ ਤਾਂ ਵੀ ਬਹੁਤ। ਅਸੀਂ ਤਾਂ ਕਹਿੰਦੇ ਵੀ ਅਸੀਂ ਇੱਥੇ ਕਿੱਥੇ ਤੱਕ ਜਾਣੇ ਵਾਲੇ ਤੇ।
ਹਾਂ ਹਾਂ, ਪਤਾ ਨਹੀਂ ਕਿਹੜੇ ਕਰਮ ਕਰੇ ਹੋਏ ਬਾਬੇ ਜਿਹੜੀਆਂ ਇਹੋ ਜਿਹੀਆਂ ਰੂਹਾਂ ਆਪਾਂ ਨੂੰ ਮਿਲੀਆਂ।
ਮੈਂ ਉਹੀ ਕਹਿੰਦਾ। ਹੂੰ, ਵੀ ਇੱਕਣਾ।
ਪਿਆਰ ਕਰਨ ਵਾਲੇ ਇੰਨੇ ਲੋਕ ਆ, ਦੇਖ ਲੈ ਹਨਾ, ਦਿਲ ਜਾਣ ਨਾ ਆਉਣ ਤੱਕ ਜਾਂਦੇ ਲੋਕ।
ਹੂੰ,
ਮੈਨੂੰ ਤਾਂ ਇੰਨੇ ਨੇ ਫੋਨ ਕਰੇ ਨਾ, ਬਾਈ ਤੂੰ ਪੈਸੇ ਪਿੱਛੇ ਨਾ ਦਵੀਂ, ਤੂੰ ਇਹਦੇ ਪਿੱਛੇ ਨਾ ਦਵੀਂ, ਆ ਬਹੁਤ ਕਰੇ। ਮੈਂ ਕਹਿੰਦਾ ਵੀ ਉਹ ਸੱਚਾ ਪਾਤਸ਼ਾਹ ਪਤਾ ਨਹੀਂ ਕਿਹੜੇ ਜਨਮਾਂ 'ਚ ਅਸੀਂ ਕਿਆ ਪੁੰਨ ਦਾਨ ਕਰੇ ਹੋਣੇ ਜਿਹੜੇ ਇਹੋ ਜਿਹੇ ਸਾਨੂੰ।
ਹਾਂ, ਹੂੰ, ਹਾਂ। ਚੱਲ ਤੈਨੂੰ ਹੁਣ ਵਿਆਹ ਕਰਕੇ ਕਹਿੰਦੇ, ਸਾਨੂੰ ਤਾਂ ਉਹੀ ਪਹਿਲਾਂ ਹੀ ਕਹੀ ਜਾਂਦੇ ਵੀ ਕਸਰ ਕੋਈ ਗੱਲਬਾਤ ਦੱਸੋ ਸਾਨੂੰ, ਦੱਸੋ ਸਾਨੂੰ।
ਹਾਂ, ਕਹਿੰਦੇ ਮੈਂ ਉਹੀ ਗੱਲ ਕਹਿੰਦਾ ਵੀ ਚਲੋ ਸਾਡੀ ਤਾਂ ਆਦਤ ਉਹੀ ਆ ਆਪਣਾ ਸਾਡੇ ਟੱਬਰ ਦੀ ਵੀ ਅਸੀਂ ਤਾਂ ਭਾਈ ਆਪਣੀ ਚਾਦਰ ਦੇਖ ਕੇ ਪੈਰ ਪਸਾਰਦੇ ਆ, ਉਹ ਤੋਂ ਬੜੀ ਉਹ ਨਹੀਂ ਵੀ ਓਡੀ ਅਸੀਂ ਛਾਲ ਮਾਰਨੀ ਨਹੀਂ ਹੈਗੀ, ਜੇ ਸਾਡੀ ਲੱਤਾਂ ਬਾਹਾਂ ਟੁੱਟਣ ਕਿਆ ਫਾਇਦਾ।
ਮਹਾ ਨਹੀਂ ਯਾਰ। ਹਾਂ, ਆਪਾਂ ਤਾਂ ਪਹਿਲਾਂ ਹੀ ਕਹਿੰਦੇ ਆ, ਹਾਂ। ਬਸ ਨਾ ਨਾ, ਠੀਕ ਹੈ।
ਆਪਣੇ ਹਿਸਾਬ ਵਿੱਚ ਰਹਿ ਕੇ ਚੱਲਣਾ ਜਿੰਨਾ ਕੁ ਜਿੰਨੇ ਕੁ ਜੋਗੇ ਹੈਗੇ ਆ।
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਮੈਂ ਤਾਂ ਚਾਦਰ ਵੀ ਇਹੋ ਜਿਹੀ ਰੱਖੀ ਵੀ ਹੈ, ਮੈਂ ਤਾਂ ਮੋੜ ਕੇ ਰੱਖਦਾ ਚਾਦਰ ਨੂੰ, ਪੈਰ ਤਾਂ ਬਾਹਰ ਨਿਕਲਦੇ ਨੇ, ਕਿਹਾ ਮੈਂ 2 ਫੁੱਟ ਉਰੇ ਹੀ ਰੱਖਾਂ ਮੋੜ, ਐਂ ਮੋੜੀ ਵੀ ਪੈਰ ਨਿਕਲ ਹੀ ਨਾ ਬਾਹਰ ਹੈ।
ਉਹਨੂੰ ਮੁੜ ਸਹੀ ਨਿਕਲ ਹੀ ਨਾ ਬਾਹਰ, ਵਾਕਈ ਸਹੀ ਗੱਲ ਹੈ।
ਵੀ ਬਾਕੀ ਅਸੀਂ ਹਾਂ,
ਸਾਰੀ ਉਮਰ ਨੂੰ ਮਿਹਣਾ ਹੋ ਜਾਂਦਾ ਬਗੈਰ ਮਤਲਬ ਤੇ, ਨਾਲੇ ਉਹ ਬਾਅਦ ਦੇ ਵਿੱਚ ਜੇ ਆਪਾਂ ਨਾ ਖਰਚੇ ਖੁਰਚੇ ਵਧਾ ਕੇ ਬੰਦਾ ਫਿਰ ਐਵੇਂ ਸਟ੍ਰੈਸ ਵਿੱਚ ਘੁੰਮੀ ਜਾਵੇ ਬਾਅਦ ਦੇ ਵਿੱਚ ਹਨਾ, ਬਈ ਮੈਂ ਉਹਦੇ ਦੇਣੇ ਆ, ਉਹਦੇ ਦੇਣੇ ਆ, ਬੰਦੇ ਨੂੰ 150 ਝੂਠ ਬੋਲੋ ਆਏ ਹੋਏ ਨੂੰ, ਫੋਨ ਨਾ ਚੱਕੋ, ਫਿਰ ਪਤਾ ਨਹੀਂ 20 ਬੰਦੇ ਦਾ ਅੱਗਾ ਮਾਰਦਾ।
ਹੂੰ ਹੂੰ
ਹੋਰ ਕੋਈ ਚੰਗੇ ਬੰਗੇ ਬੰਦੇ ਵੀ ਹੁੰਦੇ ਨੇ, ਜੇ ਕੋਈ ਮੰਗ ਲੈ ਜਾਵੇ, ਇੱਕ ਬੰਦੇ ਕਰਕੇ ਹੋਰ ਦਾ ਵੀ ਅੱਗਾ ਖਰਾਬ ਹੁੰਦਾ। ਹੁਣ ਮੰਨ ਲਓ ਮੈਂ ਕਿਸੇ ਤੇ 10-20 ਹਜ਼ਾਰ ਰੁਪਇਆ ਮੰਗ ਲਿਆ, ਟਾਈਮ ਗੱਲ ਨਹੀਂ ਮੋੜਿਆ ਮੈਂ, ਅਗਲੇ ਨੇ ਸਾਰਿਆਂ ਨੂੰ ਉੱਕਣੀ ਦੇਖਣ ਲੱਗ ਜਾਣਾ, ਚਾਹੇ ਮੇਰੀ ਮਜਬੂਰੀ ਹੈ ਚਾਹੇ ਮੈਂ ਜਾਣ ਕੇ ਨਹੀਂ ਦੇ ਰਿਹਾ।
ਹੂੰ ਹੂੰ
ਕੋਈ ਚੰਗਾ ਬੰਦਾ ਜਿਹੜਾ ਟਾਈਮ ਗੱਲ ਮੋੜਨੇ ਵਾਲਾ, ਉਹਦੇ ਪ੍ਰਤੀ ਵੀ ਬੰਦਾ ਉੱਕਣੀ ਸੋਚਣ ਲੱਗ ਜਾਂਦਾ ਕਿਤੇ ਆਖਰਕਾਰ ਆ ਕੇ ਵੀ ਯਾਰ ਇੱਕ ਤਾਂ ਸਿਆਣੇ ਵੀ ਕਹਿੰਦੇ ਆ ਜਿੱਥੇ ਪੈਸਾ ਆਪਾਂ ਦੇ ਦਿਓ, ਕਹਿੰਦੇ ਜੇ ਰਿਸ਼ਤੇਦਾਰੀ ਖਰਾਬ ਕਰਨੀ ਰਿਸ਼ਤੇਦਾਰੀ 'ਚ ਪੈਸੇ ਦੇ ਦਿਓ, ਹਨਾ।
ਹੂੰ
ਉਹ ਪਿਛਲੇ ਬਲੌਗ 'ਚ ਤੂੰ ਵੀ ਤਾਂ ਉੱਥੇ ਗੱਲ ਕਰਦਾ ਤਾ ਜ਼ਿਆਦਾ, ਕਹਿੰਦਾ ਵੀ ਇਹ ਸਾਲੀ ਕੁਦਰਤੀ ਉਹ ਗੱਲ ਹੋ ਜਾਂਦੀ ਹੈ ਸੌਰੀ ਆਪੇ ਹੀ ਵੀ।
ਹੂੰ। ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਮੈਂ ਵੀ ਦੇਖਿਆ, ਮੈਨੂੰ ਹੁਣ ਇੱਕ ਵਾਰ ਬੰਦਾ ਕਹਿ ਦੇਵੇ ਦੇ ਹੋ ਜਾਂਦੇ ਪੈਸੇ, ਜਵਾਬ ਨਹੀਂ ਹੈਗਾ।
ਹਾਂ, ਇਹ ਗੱਲ ਹੈਗੀ ਆ।
ਮੈਂ ਕਹਿੰਦਾ ਵੀ ਦੇਣੇ ਬਹੁਤ ਗਾਲੇ ਦੇ ਹੋ ਗਏ, ਲੈਣੇ ਬਹੁਤ ਔਖੇ ਆ। ਦੇਖ ਲਿਆ ਮੈਂ ਤਾਂ ਤਜਰਬਾ ਦੇਖ ਲਿਆ।
ਮੈਂ ਹੁਣ ਕੇਬਲ ਦਾ ਕੰਮ ਆਪਾਂ ਨੇ ਕਿੰਨਾ ਕਰਿਆ,
ਹਾਂ
ਜੇ ਬਾਈ ਤੈਨੂੰ ਮੈਂ ਗਿਣਾਵਾਂ ਪੈਸੇ, ਔਰ ਚੰਗੇ ਚੰਗੇ ਘਰ ਵੀ ਹੈਗੇ ਆ, 6 ਲੱਖ ਰੁਪਈਆ,
ਹਾਂ। ਬਸ ਫੇਰ ਹੁਣ ਜੇ ਤੂੰ ਸੋਚਿਆ ਜਾਵੇ ਵੀ ਵੀ ਕਾਹ ਵਾਸਤੇ ਕੰਮ ਕਰਿਆ ਤਾਂ ਉਹੀ ਬਚਣਾ ਤਾਂ ਉਹੀ ਫਸਿਆ ਵਾ।
6 ਲੱਖ ਰੁਪਏ ਛੱਡੀਓ ਬੈਠਾ ਛੱਡੀਓ। ਹਾਂ, ਉਹੀ ਫਸਿਆ ਵਾ ਬਸ, ਆਹੀ ਗੱਲ ਆ, ਫਸਿਆ ਹੋਇਆ ਹੁਣ ਬਸ।
ਹਾਂ,
ਬਾਬਾ ਨਾਨਕ ਨੇ ਮੈਨੂੰ ਇੱਧਰ ਬਥੇਰਾ ਵਧੀਆ ਕਰਤਾ ਕੰਮ ਇੰਨਾ ਬਾ, ਉਹਦੇ ਕਰਕੇ ਸੋਚੀ ਬੈਠੇ ਆ ਵੀ ਚਲੋ ਕੋਈ ਗੱਲ ਨਹੀਂ, ਜਿਹੜਾ ਕੋਈ ਪਤਾ ਨਹੀਂ ਸਾਡਾ ਅਸੀਂ ਕੋਈ ਸਾਲਾ ਪਿਛਲੇ ਜਨਮ 'ਚ ਕਿਸੇ ਦਾ ਖਾਧਾ ਹੋਊਗਾ ਭਾਈ, ਸਾਡਾ ਨਿਬੜ ਗਿਆ, ਸੁੱਖ ਸ਼ਾਂਤੀ ਨਿਬੜ ਗਿਆ, ਨਹੀਂ ਪਤਾ ਨਹੀਂ ਹਲੇ ਤੈਨੂੰ ਪਤਾ ਅੱਗੇ।
ਬਸ ਇਹਦਾ ਚੱਲੀ ਜਾਂਦਾ ਬੰਦਾ। ਹੂੰ। ਹਾਂ, ਖਾਧਾ ਹੋਊਗਾ। ਹੂੰ। ਹੁੰਦਾ ਤਾਂ ਲੇਖਾ ਜੋਖਾ ਹੀ ਹੈ, ਇੱਥੇ ਹੀ ਹੈ।
ਹਾਂ, ਤੈਨੂੰ
ਉਹ ਤਾਂ ਕਹਿੰਦੇ ਉੱਪਰ ਉੱਪਰ ਕੁਛ ਨਹੀਂ, ਇੱਥੇ ਹੀ ਹੈ ਸਾਰਾ ਕੁਛ।
ਪਤਾ ਹੀ ਹੈ ਵੀ ਕਿ ਮੁੰਡੇ 'ਤੇ ਮੇਰੇ 'ਤੇ ਕਿੰਨਾ ਪੈਸਾ ਲੱਗਿਆ ਹਨਾ, ਪਿਆਰਾ ਸੀ ਚਾਚੇ ਪਰ ਕਿੰਨਾ ਹੀ ਲੱਗ ਗਿਆ ਹਨਾ, ਵਿੱਕੀ ਦੀ ਘਰ ਵਾਲੀ ਪਰ ਕਿੰਨਾ, ਪੁੱਠੇ ਜੀ ਭੈਣ ਚ ਗਲਤ ਪਾਸੇ ਨੂੰ।
ਹਾਂ ਹਾਂ।
ਮਹਾਰਾਜ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲੱਗ ਗਏ ਠੇਕੇਦਾਰ, ਠੇਕੇਦਾਰ ਲੱਗ ਗਏ ਘੁੰਮਣ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦਾ ਮਤਲਬ ਤੇਜ਼ੀ ਆ ਗਈ ਬੂਟਿਆਂ ਦੀ।
ਹਾਂ ਹਾਂ, ਇਹ ਤਾਂ ਬੂਟੇ ਦੀ ਤੇਜ਼ੀ ਆ ਗਈ, ਲੱਗ ਗਏ ਗੇੜੇ ਮਾਰਨਾ।
ਭਾਈ ਇਹ ਠੇਕੇਦਾਰਾਂ ਤੇ ਪਤਾ ਲੱਗ ਜਾਂਦਾ, ਜਿਕਣਾ ਨਾ ਭੰਬੀਰੀਆਂ ਤੇ ਪਤਾ ਲੱਗਦਾ ਵੀ ਅੱਜ ਮੀਂਹ ਪੈਣਾ, ਉੱਡ ਜੇ
ਭੰਬੀਰੀਆਂ ਫੜੀਆਂ ਕਿਆ ਕਹਿੰਦੇ ਉਹ ਆਪਣੇ ਜਹਾਜ਼ ਆ ਗਿਆ, ਕਹਿੰਦੇ ਜਹਾਜ਼ ਫੜਨਾ, ਨਾ ਨਾ ਭੰਬੀਰੀ ਨਹੀਂ ਫੜਨੀ, ਉਹ ਜਹਾਜ਼ ਫੜਨਾ।
ਜਹਾਜ਼। ਹਾਂ
ਇੱਕ ਪਾਸ ਫੇਲ ਲੜਾਇਆ ਕਰਦੇ ਹੁੰਦੇ ਤੇ ਵੀ ਲੈ ਵੀ ਪਾਸ ਆ ਗਿਆ ਫੇਲ ਹੈ।
ਹਾਂ, ਖਣੀ ਉਹੀ ਲੇਖੇ ਜੋਖੇ ਹੁਣ ਦੰਦੇ ਅਸੀਂ ਬਹੁਤ ਵੀ ਰਗੜੇ ਆ, ਇਹ ਜਿਹੇ ਤੋਤੇ ਜੇ ਫੜ ਫੜ ਕੇ ਮਾਰੇ ਬੱਲੇ ਬੱਲੇ ਛੋਟੇ ਛੋਟੇ।
ਸਹੀ,
ਚਲੋ ਆਪਣਾ ਟਾਈਮ ਟਾਈਮ ਉਮਰ ਦੇ ਹਿਸਾਬ ਨਾਲ ਹੁੰਦਾ, ਸਾਰਾ ਕੁਝ ਬਦਲੀ ਜਾਂਦਾ ਟਾਈਮ।
ਚਲੋ ਜੋ ਸਮਾਂ ਬਦਲੀ ਜਾਂਦਾ। ਗਾਹਾਂ ਹੁਣ ਨਿਆਣੇ ਲੱਗੇ ਵੇ ਆਪਣੀਆਂ ਖੇਲਾਂ ਦੇ ਵਿੱਚ, ਉਹ ਉਮਰਾਂ ਸ਼ਾਹੀ ਦੀਆਂ, ਕੋਈ ਟੈਨਸ਼ਨ ਨਹੀਂ, ਕੋਈ ਹੈਂ।
ਹਾਂ। ਹੁਣ ਆਟਾ ਛਾਣਨਾ, ਆਟਾ ਛਾਣਨਾ।
ਅੱਜ ਸਾਟਾ ਛਾਣ ਦੀ ਸਲਾਹ ਹੈਗੀ ਤੀ,
ਮੈਨੂੰ ਉਹ ਤਿਆਰੀ ਆਟੇ ਵਾਲੀ ਲੱਗਦੀ ਆਉਂਦੀ ਉਹ ਹੋਵੇ।
ਨਹੀਂ ਸਲਾਹ ਬਣੀ ਤਾਂ ਹੈ ਸੀ, ਪਰ ਮੈਨੂੰ ਲੱਗਦਾ ਨਹੀਂ ਹੱਸ ਸੁਨੇਹਾ ਦਿੱਤਾ ਇਹਨਾਂ ਨੇ ਕੁਛ ਕਿ ਨਹੀਂ।
ਹੈਂ।
ਅੱਜ ਛਾਣਨੇ ਦੀ ਸਲਾਹ ਤੀ, ਟੋਟੇ ਪਏ ਤੇ ਮੈਂ ਨਿਬੇੜ ਕੇ ਪਰੇ ਕਰੋ ਸ਼ਾਇਦ।
ਆਹੋ, ਟਾਈਮ ਹੁਣ ਨੇੜੇ ਹੀ ਹੈ।
ਹਾਂ ਹਾਂ, ਅੱਜ ਗਾਉਣੇ ਵਾਲਾ ਵੀ ਕੰਮ ਸ਼ੁਰੂ ਕਰਨਾ ਨਾ ਰਾਤ ਨੂੰ
ਹਾਂ, ਲਓ ਬਾਈ, ਅੱਜ ਗਾਉਣਾ ਵੀ ਗੀਤ, ਇਹ ਪੰਜਾਬੀ ਤੁਹਾਨੂੰ ਸਭ ਕੁਝ ਦਿਖਾਏਗਾ ਨਾ, ਸੱਭਿਆਚਾਰਕ ਪੰਜਾਬੀ ਜਿਹੜਾ ਇਹਦਾ ਥੋੜ੍ਹਾ ਜਿਹਾ ਅੱਜ ਹਫਤਾ ਹੈਗਾ ਹਲੇ, ਹਫਤਾ ਹੀ ਪਹਿਲਾਂ ਸ਼ੁਰੂ ਕਰਦੇ।
ਅੱਜ ਕੀ ਦੇ। ਹਾਂ, ਜਿਹੜਾ ਹੈਗਾ। ਹਾਂ ਬਸ ਪੂਰਾ ਅੱਜ ਬੁੱਧਵਾਰ ਹੈ, ਅਗਲੇ ਬੁੱਧਵਾਰ ਨੂੰ।
ਹਾਂ, ਹਫਤਾ ਹੀ ਸ਼ੁਰੂ ਪਹਿਲਾਂ ਕਰਿਆ ਕਰਦੇ ਆ
ਹਾਂ,
ਵੀ ਹਫਤਾ ਪਹਿਲਾਂ ਸ਼ੁਰੂ ਚੱਲ ਪੈਂਦਾ ਬਾਈ ਗਾਉਣਾ। ਇਹ ਜਨਾਨੀਆਂ ਗਾਉਂਦੇ ਹੁੰਦੇ ਰਾਤ ਨੂੰ ਕਈ ਦੇ ਪਾਸੇ, ਚਲੋ ਪਤਾ ਸਰ।
ਮੁੰਡਿਆਂ ਦੇ ਘੋੜੀਆਂ ਗਾਈਆਂ ਜਾਂਦੀਆਂ, ਕੁੜੀਆਂ ਦੇ ਸੁਹਾਗ ਗਾਏ ਜਾਂਦੇ ਆ।
ਹਾਂ, ਸੁਹਾਗ ਆ ਜਾਂਦੇ ਆ।
ਬਾਕੀ ਜਿਹੜੀਆਂ ਦੂਜੀਆਂ ਸਿੱਠਣੀਆਂ ਸੁੱਠਣੀਆਂ ਦਿੰਦੇ ਹੁੰਦੇ ਜਦੋਂ ਨਾਨਕੇ ਤਾਰਨੇ ਆ ਜਾਂ ਇਹੋ ਜਿਹੇ ਕੰਮਾਂ ਦੇ ਵਿੱਚ, ਉੱਥੇ ਸਿੱਠਣੀਆਂ ਸੁੱਠਣੀਆਂ ਚੱਲਦੀਆਂ ਹੁੰਦੀਆਂ, ਇੱਕ ਦੂਜੇ ਨੂੰ ਦੇਣੀਆਂ।
ਹਾਂ, ਉਹ ਜ਼ਿਆਦਾ। ਹੂੰ।
ਇੱਕ ਆਪਣਾ ਸੱਭਿਆਚਾਰ ਹੈ ਪੰਜਾਬ ਦਾ ਪਹਿਲਾ, ਜਿਹੜੇ ਜਿਹਤੋਂ ਲੋਕ ਕਾਫੀ ਹੱਦ ਤੱਕ ਵਿਸਰ ਵੀ ਗਏ ਸੀ।
ਹਾਂ, ਬਸ ਬਸ ਇਹੀ ਚੀਜ਼ ਬਸਰੀ ਵੀ ਹੈ।
ਥੋੜ੍ਹਾ ਬਹੁਤਾ ਅਸੀਂ ਚੇਤੇ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਥੋੜ੍ਹਾ ਬਹੁਤਾ ਸਾਡੇ ਕੋਲ ਤੇ ਵੀ ਵਿਸਰਿਆ ਵਾ ਭਾਈ ਕੁਛ ਹੈ
ਹਾਂ, ਹੁਣ ਅਸੀਂ ਚਿੱਠੀ ਦਾ ਪਾਇਆ ਤਾਂ ਕਈਆਂ ਨੇ ਕਿਹਾ ਵੀ ਸਾਡੇ ਰਿਵਾਜ ਖਤਮ ਹੋ ਗਿਆ ਇਹ।
ਚਿੱਠੀਆਂ ਵਾਲਾ ਹੈ।
ਹਾਂ, ਚਿੱਠੀਆਂ ਵਾਲਾ ਕਹਿੰਦਾ ਖਤਮ ਹੀ ਹੋ ਗਿਆ। ਮੈਂ ਹੁਣ ਸਾਡੇ ਵੀ ਖਤਮ ਨਾਲ ਦਾ ਹੀ ਮਾੜਾ ਮੋਟਾ ਰਹਿ ਗਿਆ, ਕਿ ਕਿਸੇ ਸਾਰੇ ਪਿੰਡ 'ਚ ਸੁਨੇਹਾ ਦਿੰਦੇ, ਹੁਣ ਕਹਿੰਦਾ ਨਾਲ ਨਾਲ ਦੇ ਦਿਓ ਲੱਗ ਲੱਗ। ਚਿੱਠੀ ਆਉਂਦੀ ਤਾਂ ਵੀ ਨੇੜੇ ਨੇੜੇ ਦੇ ਬੁਲਾ ਲੈਂਦੇ ਆ।
ਹਾਂ, ਇਹ
ਵੀ ਅੱਗੇ ਚਿੱਠੀ ਜਿਹੜੀ ਹੁੰਦੀ ਸਵਾ ਮਹੀਨਾ ਪਹਿਲਾਂ ਦਿਆ ਕਰਦੇ ਤੇ, ਹੁਣ ਅਗਲਾ 5-4 ਦਿਨ ਪਹਿਲਾਂ।
ਫਰਕ ਹੈ।
ਜਦ ਤੇ ਬਾਹਰ ਨਹੀਂ ਨਿਕਲਣ ਦੇਣਾ, ਸਾਹਾ ਬੰਨਿਆ ਪਿਆ।
ਉਹ ਹੁਣ ਫਰਕ ਪੈ ਗਿਆ, ਜਿੱਕਣਾ ਜੱਟਾਂ ਦੇ ਚਿੱਠੀ ਆਉਂਦੀ ਤਾਂ ਜੱਟਾਂ ਨੂੰ ਬੁਲਾ ਲੈਂਦੇ ਆ, ਬਾਲਮੀਕੀ ਭਾਈਚਾਰੇ ਚ ਆਉਂਦੀ ਤਾਂ ਉਹ ਆਪਣੇ ਭਾਈਚਾਰੇ ਨੂੰ ਬੁਲਾ ਲੈਂਦੇ ਆ, ਇੰਨਾ ਕੁ ਰਹਿ ਗਿਆ।
ਹਾਂ। ਹੂੰ ਹੂੰ ਨਾਲੇ ਹੁਣ ਨਾ ਵਹਿਮ ਜਿਹੇ ਚੱਕੇ ਗਏ ਹੈ ਤਾਂ ਗੱਲਾਂ ਸਹੀ ਨੇ ਜਿਹੜੇ ਕਹਿੰਦੇ ਸਾਹਾ ਬੰਨ ਜੀ ਬਾਹਰ ਨਾ ਨਿਕਲੋ ਜਦ ਤੇ ਚਿੱਠੀ ਆ ਗਈ।
ਜਦ ਉਹ ਗੱਲ ਸੀ, ਉਹ ਗੱਲ ਤਾਂ ਹੈ ਹੀ ਨਹੀਂ ਚਿੱਠੀ ਦਾ ਤਾਂ ਸਾਹੇ ਚਿੱਠੀ ਸਾਹਾ ਬੰਨਣਾ ਮਤਲਬ ਇਹ।
ਹਾਂ, ਹੁਣ ਹੈ ਹੀ ਨਹੀਂ। ਹਾਂ, ਉਹ ਕੰਮ ਖਤਮ ਹੋ ਗਿਆ ਵੀ ਇੱਕ ਸਗਨ ਜਿਹਾ ਰਹਿ ਗਿਆ ਬਸ।
ਹਾਂ, ਉਹ ਗੱਲ ਇਹ ਹੈਗੀ ਆ ਵੀ ਚਿੱਠੀ ਤੋਰਤੀ ਭਾਈ, ਦਿਨ ਬੰਨ ਹੋ ਗਏ, ਹੁਣ ਨਹੀਂ ਅੱਗੇ ਪਿੱਛੇ ਨਹੀਂ ਹੋਣਾ ਕੁਝ ਵੀ, ਪੱਕਾ ਫਿਕਸ ਹੋ ਗਿਆ ਕੰਮ ਇਹ।
ਸਗਨ ਰਹਿ। ਹੂੰ ਅੱਗੇ ਪਿੱਛੇ ਫਿਕਸ ਹੋ ਗਿਆ ਵੀ ਇੱਕਣਾ ਹੈ ਚੱਲ।
ਉਹਦੇ ਵਿੱਚ ਜੇ ਕੋਈ ਗੜਬੜ ਹੁੰਦੀ ਹੈ ਫਿਰ ਉਹਨੂੰ ਅਪਸ਼ਗਨ ਮੰਨਿਆ ਜਾਂਦਾ ਵੀ ਇਹ ਗਲਤ ਹੋਇਆ ਕੰਮ, ਇਹ ਹੋਣਾ ਨਹੀਂ ਤਾਂ ਚਾਹੀਦਾ ਸੀ।
ਹਾਂ, ਵੀ ਪਹਿਲੇ ਜ਼ਮਾਨੇ ਦੇ ਨਾਈ ਦੇ ਹੱਥੇ ਸਾਰਾ ਕੁਝ ਹੋ ਜਾਂਦਾ ਤਾ।
ਲੈ ਪਤਾ ਵੀ ਨਹੀਂ ਤਾਂ ਹੁੰਦਾ।
ਕਹਿੰਦੇ ਮੰਗ ਵੀ ਉਹੀ ਆਉਂਦਾ ਤਾ, ਕੁੜੀ ਦਾ ਵਿਆਹ ਕਰਕੇ ਆਉਣਾ ਕਿਤੇ ਕਿਸੇ ਦੀ ਦਾ, ਨਾਈ ਦਾ ਹੱਥੇ ਰੁਪਈਆ ਦੇ ਦੇਣਾ, ਉਹਨੇ ਹੀ ਮੰਗਿਆ ਹੋਣਾ।
ਹਾਂ ਬਸ ਉਹ ਵੀ ਸਮੇਂ ਤੇ ਦੇਖ ਲੈ, ਕਿਸੇ ਨੂੰ ਪਤਾ ਹੀ ਨਹੀਂ ਕਿਹੜਾ ਪਿੰਡ ਹੈ, ਕਿਹੇ ਜੀ ਕੁੜੀ ਹੈ, ਕਿਹੇ ਜਿਹਾ ਮੁੰਡਾ ਹੈ, ਕੁਝ ਵੀ ਨਹੀਂ।
ਸਮੇਂ ਤੇ ਦੇਖ ਲੈ। ਹਾਂ, ਕੁਝ ਵੀ ਨਹੀਂ।
ਆਉਂਦੇ ਤੇ ਦਿਖਾ ਦਿਖਾ ਕੇ ਵੀ ਕਿਆ ਮੁੜਨਾ, ਪਥਵਾੜਾ ਪਥੂੜਾ ਦਿਖਾ ਲੈਣਾ ਭਾਈ ਆਹ ਉਹਨਾਂ ਦਾ ਪਥਵਾੜਾ। ਅਗਲੇ ਪਥਵਾੜੇ ਨੂੰ ਦੇਖ ਕੇ ਜੱਜਮੈਂਟ ਲਾ ਲੈਂਦੇ ਵੀ ਇਹ ਕੰਮ ਕਰਨ ਵਾਲਾ ਟੱਬਰ ਹੈਗਾ, ਕੁੜੀ ਵੀ ਇਹਨਾਂ ਦੀ ਠੀਕ ਹੋਊਗੀ।
ਹਾਂ ਬਸ।
ਆਹ ਚੀਜ਼ਾਂ ਦੀਆਂ।
ਹਾਂ, ਗਰੇ ਗੁਹਾਰੇ ਤੇ ਪਤਾ ਨਹੀਂ ਗਰਾ ਗੁਹਾਰਾ ਕਿਸੇ ਕੋਲ ਹੁੰਦਾ, ਉਹਤੇ ਪਤਾ ਲੱਗ ਜਾਂਦਾ ਤਾ ਵੀ ਫੇਰ ਤੇਰਾ ਜੰਨ 3 ਦਿਨ ਰਹਿ ਕੇ ਆਉਣੀ ਕਿਹੋ ਜਿਹੇ ਟਾਈਮ ਤੇ ਉਧਰ ਨੂੰ ਹੁਣ, ਪਰ ਉਹ 3 ਦਿਨ ਵਿੱਚ ਤੇ ਇਹੋ ਜਿਹਾ ਗੁੰਡਾ ਕਰਦੇ ਜਿਹੜਾ ਹੁਣ ਇੱਥੇ 2 ਘੰਟੇ ਚ ਹੁੰਦਾ ਹੈ।
ਹਾਂ ਹਾਂ ਹੂੰ ਲੱਗ ਗਿਆ ਮੈਨੂੰ ਲੱਗਦਾ ਸੁਨੇਹਾ ਲੱਗ ਗਿਆ, ਸੁਨੇਹਾ ਲੱਗ ਗਿਆ ਮੈਨੂੰ ਲੱਗਦਾ ਆਟੇ ਵਾਲਾ ਕੰਮ ਸ਼ੁਰੂ ਹੋ ਜਾਣਾ।
ਹਾਂ, ਵੀ ਛਾਲਣੀ ਚੱਕ ਲਿਆ ਸਾਰੇ ਨੇ।
ਹਾਂ ਹੋ ਗਿਆ ਸ਼ੁਰੂ ਇੱਧਰ ਤੇ ਪ੍ਰੋਸੈਸ ਜਿਹਾ, ਦੂਏ ਪਾਸੇ ਤੇ ਵੀ ਆ ਗਏ ਇੱਧਰ ਜਾਨ ਮਾਲ ਦੇ ਘਰ ਤੇ।
ਹਾਂ, ਵਾ ਮੂਹਰੇ ਏਜੰਟ ਆ ਗਿਆ ਜਾਂ ਫਿਰ ਸਾਰੇ ਕੱਚੇ ਜਾਣੇ
ਹਾਂ ਤਕੜਾ ਜੱਟ ਪਹੁੰਚ ਗਿਆ ਕਹਿੰਦਾ।
ਵੀ ਗਏ ਸਾਰੇ ਹੀ ਆ ਜਾਣੇ ਫਿਰ, ਨਾਲੇ ਕਰਨਾ ਕੁਝ ਨਹੀਂ, ਰੌਲੇ ਆ।
ਹਾਂ ਉਹਦਾ ਚੱਲ ਹਾਂ ਔਰ ਗੱਲ ਬਸ ਇਕੱਠੇ ਹੋ ਕੇ ਨਾਲੇ ਇੱਧਰ ਉੱਧਰ ਦੀਆਂ ਦੋ ਗੱਲਾਂ ਮਾਰ ਲੈਣੀਆਂ ਸੂਟਾਂ ਦੀਆਂ, ਨਾਲੇ ਆਪਣਾ ਕੰਮ ਕਰ ਲੈਣੇ ਆ ਬੀਬੀਆਂ ਨੇ।
ਸਾਨੂੰ ਪਤਾ ਵੀ ਰੌਲਾ ਬਹੁਤ ਹੈ। ਮੈਂ ਇੱਥੇ ਖਾਲ ਪਾਉਣੀ ਸਵੇਰੋਂ, ਮੈਂ ਕੱਤੀ ਨੂੰ ਖਾਲ ਪਾ ਕੇ ਪਾਣੀ ਲਾ ਦੇਵਾਂ।
ਹਾਂ
ਹਲੇ ਕਹੀ ਅਸੀਂ ਚਲਾਈ ਨਹੀਂ, ਮੈਂ ਡੈਡੀ ਦੋਏ ਖੜੇ ਆ, ਮੈਨੂੰ ਫੋਨ ਕਹਿੰਦਾ ਕਿ ਮੈਂ ਸੁਣਨ ਲੱਗ ਗਿਆ। ਇਹਨਾਂ ਨੂੰ ਮੰਮੀ ਪਹੁੰਚ ਗਈ, ਕਹਿੰਦੀ ਕਣਕ ਧੋਣੀ ਪਹਿਲਾਂ, ਵੀ ਪਹਿਲਾਂ ਸਾਨੂੰ ਕੰਮ ਤਾਂ ਆਪਣਾ ਕਰ ਲੈ, ਕਣਕ ਤੜਕੇ ਖਾਲ ਵਦੋਂ ਪਾਈ ਹੈ ਵੀ ਇੱਕ ਫੋਨ ਚਲੀ ਗਿਆ, ਫੇਰ ਜਦੇ ਜਾ ਕੇ ਪਹਿਲਾਂ ਕਣਕ ਧੋਤੀ ਨਾ ਰੋਟੀ ਖਾਧੀ ਹੈ।
ਪਹਿਲਾਂ ਦੱਸਿਆ ਦੱਸਿਆ ਮਾਤਾ ਕਈ ਵਾਰ। ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਜਿਹੜੇ ਟਾਈਮ ਕਹੇ ਵੀ ਹੱਥ ਫੇਰ ਤੋਂ ਫੇਰਨਾ ਪੈਣਾ, ਇਹ ਆਪਣੀ ਮਰਜ਼ੀ ਨਹੀਂ ਕਰਨੀ ਅਸੀਂ।
ਹਾਂ ਇਹ ਹੈ ਗੱਲ।
ਇੱਕ ਆਣਾ ਬਾਈ, ਚਲੋ ਬਾਕੀ ਦਿਖਾਵਾਂਗੇ ਬਾਈ ਤੁਹਾਨੂੰ ਸਾਰਾ ਪ੍ਰੋਗਰਾਮ ਜਿਵੇਂ ਜਿਵੇਂ ਚੱਲੀ ਗਿਆ ਗੈਲੀ ਗੈਲ।
ਹੂੰ
ਲੈ ਭਾਈ ਖਾਲ ਸੁਕਾਈ ਮੱਕੀ ਹੈ, ਕੜਾਈ ਵੀ ਨਹੀਂ ਸੁਕਾਈ ਵੀ।
ਕੀ ਮੱਕੀ ਹੈ? ਅੱਛਾ
ਰੌਣ ਦਾ ਫੋਟੋ
ਮੈਂ ਤਾਂ ਇਹਨੂੰ ਕਹਿਣ ਤਾਂ ਮੈਂ ਫੋਨ ਭੁੱਲ ਗਿਆ, ਇਹ ਕਹਿੰਦਾ ਰੱਖ ਕੇ ਗਿਆ ਇਹ। ਮੈਂ ਕਿਹਾ ਰੱਖ ਕੇ ਗਿਆ, ਕਿਆ ਚੱਕਰ ਹੋ ਗਿਆ? ਬੱਚਾ ਕੇ ਲੈ ਕੇ ਹਾਂ ਇਹ ਹਾਂ ਬੋਲਦੀ ਹੈ ਸੁੱਕੀ ਹੋਈ ਬੋਲਦੀ ਹੈ।
ਬੋਲੂਗੀ 4-5 ਦਿਨ ਤੇ ਸੁਕਾਈ ਮੈਂ ਅੱਜ ਸਵੇਰੇ
ਅੱਛਾ ਤੁਸੀਂ ਸੁਣਾ ਦੀ ਉਰੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਮੈਂ ਮੋਰੇ ਸੁਕਾਤੀ ਦੀ, ਉਹਨਾਂ ਨੇ ਫੁੱਲੀ ਵੀ ਦੀ ਬਾਈਆਂ ਨੇ ਕਹਾ ਜਿੱਥੇ ਲੈ ਕੇ ਆਇਆ।
ਹੂੰ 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 ਹੂੰ,
ਲੈ ਭਾਈ ਖੜਾਓ ਮੱਕੀ ਦੀ ਰੋਟੀ ਸਰੋਂ ਸਾਗ।
ਬਿਲਕੁਲ। ਇੱਕ
ਲੱਗ ਗਿਆ ਗੋਭੀ ਨੂੰ ਤਾਂ ਫੁੱਲ ਬਣਨ, ਮੈਂ ਪੱਤੇ ਜਿਹੇ ਇਕੱਠੇ ਹੁੰਦੇ ਜਾਈ ਜਾਣੇ ਬੰਦ ਗੋਭੀ ਦੇ।
ਇੱਥੇ ਬੀਜਤਾ ਜੀ ਮੇਥੇ ਅੱਜ ਦੁਬਾਰੇ। ਦੂਆ ਲੋ, ਇੱਕ ਲੋ ਉਹ ਖੜਾ ਪਰਾਂ ਆਪਣਾ। ਵੀ ਉਹ ਸਾਗੇ ਚੱਲੀ ਗਏ, ਹੁਣ ਇਹਨਾਂ ਨੇ ਚੱਲ ਪੈਣਾ ਗੱਲ ਲੱਗਦੀ। ਬਾਕੀ ਪਾਣੀ ਬਰਸੀਨ ਨੂੰ ਵੀ ਲੱਗਦਾ ਕਰਤਾ ਪਤਲਾ ਪਤਲਾ ਜਿਹਾ ਅੱਜ। ਵੀ ਕਣਕ ਦਾ ਵੀ ਨਿਬੜ ਗਿਆ ਪਾਣੀ ਸਾਰਾ ਆਪਣਾ, ਓਕੇ ਹੋ ਗਿਆ। ਉੱਥੇ ਲੇਟ ਆ ਕਣਕ, ਉੱਥੇ ਤਾਂ ਅਟ ਕੇ ਲੱਗੂਗਾ ਥੋੜ੍ਹਾ ਜਿਹਾ। ਬਾਕੀ ਨਿੱਤਰਾਂ ਦੇ ਬੀਜੀ ਵੀ ਸਰੋਂ ਵਧੀਆ ਜੰਮੀ ਹੈ ਵੀ। ਯਾਰ ਨਿਕਲਦੀ ਹੈ ਕਿਤੇ ਕਿਤੇ ਦੇਖਦੇ ਆ, ਵਿੱਚ ਵਿੱਚ ਨਿਕਲਦੀ ਹੈ। ਬਾਕੀ ਮੌਸਮ ਬਹੁਤ ਵਧੀਆ ਜੀ, ਸਾਂਝ ਸਵੇਰ ਹੈ। ਹੁਣ ਦੇਖੋ ਸੂਰਜ ਛਿਪਣੇ ਦੇ ਨੇੜੇ 'ਚ ਗਿਆ ਹੋਇਆ, ਵੀ ਛਿਪ ਜਾਣਾ 20 ਕੁ ਮਿੰਟ ਦੇ ਵਿੱਚ ਵਿੱਚ ਨਾ ਥੱਲੇ ਚਲੀ ਜਾਣਾ, ਲਾਲ ਰੰਗ 'ਚ ਆ ਜਾਣਾ। ਯਾਨੀ ਹੁਣ ਸੇਕ ਘਟ ਗਿਆ, ਹੁਣ ਥੋੜ੍ਹੀ ਠਾਰੀ ਹੋਣ ਲੱਗ ਗਈ। ਸਵੇਰ ਟਾਈਮ ਵੀ ਠਾਰੀ ਹੁੰਦੀ, ਹੱਥ ਮੂਹਰੇ ਉਂਗਲੀਆਂ ਦੇ ਫੁੱਲ ਜੇ ਸੁੰਨ ਹੁੰਦੇ ਆ, ਕੋਰੇ ਦੀ ਰੈਸ ਜੀ ਹੈ। ਧੁੰਦ ਨਹੀਂ ਹੈਗੀ, ਸਾਰਿਆਂ ਨਾਲੋਂ ਤੇ ਵਧੀਆ ਇਹ ਹੈ ਵੀ ਧੁੰਦ ਨਹੀਂ ਹੈਗੀ, ਧੁੰਦ ਜ਼ਿਆਦਾ ਖਰਾਬ ਕਰਦੀ ਹੈ। ਬਾਕੀ ਦਿਨ ਵਿੱਚ ਧੁੱਪਾਂ ਬਹੁਤ ਕੰਮ ਦੀ। ਜਿੱਕਣਾ ਹੁਣ ਅਸੀਂ ਪਾਣੀ ਲਾਏ ਤੇ ਪਹਿਲਾਂ ਕਣਕਾਂ ਨੂੰ ਪਰਸੋਂ ਲਾਏ ਤੇ ਅੱਜ ਪੈਰ ਖੜਦਾ ਵਿੱਚ, ਬਹੁਤ ਵਧੀਆ ਘੁੰਮ ਹੁੰਦਾ ਵਿੱਚ ਵੀ ਠੀਕ ਹੈ। ਤਿੱਖੜਨ ਲੱਗ ਗਈਆਂ ਪਾਣੀ ਲੱਗੇ ਤੇ, ਜ਼ਿਆਦਾ ਪਾਣੀ ਥੋੜ੍ਹਾ ਜਿਹਾ ਮਾਰ ਕਰਦਾ। ਬਾਕੀ ਆਹ ਸਰੋਂ ਹੈ ਜੀ ਸਾਗ ਵਾਸਤੇ ਜਿਹੜੀ ਕਹਿੰਦੇ ਆਪਾਂ, ਬਹੁਤ ਵਧੀਆ ਰਹਿੰਦਾ ਇਹਦਾ ਸਾਗ। ਇਹ ਚਾਹੇ ਪਾਲਕ ਪਾਓ ਚਾਹੇ ਨਾ ਪਾਓ, ਵੀ ਨਰਮ ਜਮਾਂ ਹੀ ਪਾਲਕ ਵਰਗਾ ਸਾਗ ਬਣਦਾ, ਲੈ ਐਨ ਮਹਿੰਦੀ ਵਰਗਾ ਹੋ ਜਾਂਦਾ, ਬਹੁਤ ਵਧੀਆ ਰਹਿੰਦਾ ਹੈ ਪਾਲਕ। ਜਾਨੀ ਪਹਿਲੀ ਵਾਰ ਇਹਦੀ ਉਹ ਬਣਦੀ ਜ਼ਿਆਦਾ ਬਰਸੀਨ 'ਚ, ਬਰਸੀਨ ਦੀ ਤਾਂ ਘੱਟ ਰਹਿੰਦੀ ਹੈ। ਬਾਕੀ ਬਰਸੀਨ ਉੱਧਰ ਹੀ ਬਹੁਤ ਕੰਮ ਦਾ ਜੰਮਿਆ ਪਿਆ, ਦੁੱਲੇ ਬਾਈ ਦੇ ਨਿਰੇ ਹੀ ਬਰਸੀਨ ਹੈ। ਇੱਧਰ ਆਪਣੇ ਵਾਲਾ ਆ ਜਾਂਦਾ ਵਿੱਚ। ਚਲੋ ਠੀਕ ਹੈ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ ਵਿੱਚ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।